ਇਸ ਵੇਲੇ ਕਪੂਰਥਲਾ ਦੇ ਪਿੰਡ ਥਿਗਲੀ ਦੇ ਵਿੱਚ ਮੌਜੂਦ ਆ। ਇੱਥੇ ਤੁਹਾਨੂੰ ਇੱਕ ਪਲਾਂਟ ਦਿਖਾਉਂਦੇ ਆ ਜਿੱਥੇ ਗੁੜ ਤਿਆਰ ਕੀਤਾ ਜਾਂਦਾ। ਆਮ ਤੌਰ ਤੇ ਤੁਸੀਂ ਵੇਲਣੇ ਦੇਖੇ ਹੋਣਗੇ ਜਿੱਥੇ ਗੁੜ ਬਣਦਾ, ਪਰ ਇਹ ਸਭ ਤੋਂ ਵੱਖਰਾ ਪਲਾਂਟ ਆ, ਸ਼ਾਇਦ ਹੀ ਤੁਸੀਂ ਦੇਖਿਆ ਹੋਵੇ ਪੰਜਾਬ 'ਚ ਜਾਂ ਬਹੁਤ ਘੱਟ ਤੁਹਾਨੂੰ ਦੇਖਣ ਨੂੰ ਇਹ ਮਿਲਣਗੇ। ਇੱਥੇ ਦੀ ਸਭ ਤੋਂ ਖਾਸੀਅਤ ਇਹ ਹੈ ਕਿ ਇੱਥੇ ਅੱਗ ਦੇ ਨਾਲ ਨਹੀਂ, ਭਾਫ ਦੇ ਨਾਲ ਗੁੜ ਤਿਆਰ ਕੀਤਾ ਜਾਂਦਾ। ਹਾਈਜੀਨ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਪਲਾਂਟ ਤਿਆਰ ਕੀਤਾ ਗਿਆ। ਪਿੱਛੇ ਤੁਹਾਨੂੰ ਨਜ਼ਰ ਆਏਗਾ ਇੱਕ ਬੋਇਲਰ, ਇਹਦੇ ਵਿੱਚ ਭਾਫ ਬਣਦੀ ਪਈ ਹੈ ਔਰ ਦੂਜੇ ਪਾਸੇ ਇੱਧਰ ਗੰਨੇ ਦਾ ਰਸ ਨਿਕਲਦਾ ਪਿਆ। ਤਾਂ ਕਿਵੇਂ ਇਹ ਪਲਾਂਟ ਕੰਮ ਕਰਦਾ ਹੈ, ਕਿਵੇਂ ਇੱਥੇ ਗੁੜ ਬਣਦਾ, ਕੀ ਇਹਦੀ ਖਾਸੀਅਤ ਹੈਗੀ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਬਾਕੀ ਵੇਲਣਿਆਂ ਨਾਲੋਂ ਇਹ ਵੱਖ ਕਿਵੇਂ ਹੈਗਾ, ਕਿਵੇਂ ਇੱਥੇ ਹਾਈਜੀਨ ਤਰੀਕੇ ਦੇ ਨਾਲ ਗੁੜ ਬਣਦਾ ਔਰ ਕਿਵੇਂ ਇੱਥੇ ਪੈਕਿੰਗ ਹੁੰਦੀ ਹੈ, ਸਾਰਾ ਕੁਝ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ। ਤਾਂ ਮੇਰੇ ਨਾਲ ਮਨੂ ਸੂਦ ਜੀ ਮੌਜੂਦ ਹੈਗੇ ਨੇ, ਜਿਨ੍ਹਾਂ ਦੇ ਵੱਲੋਂ ਇਹ ਪਲਾਂਟ ਚਲਾਇਆ ਜਾਂਦਾ। ਦੋਸਤਾਂ ਨੇ ਰਲ ਕੇ ਇਹ ਪਲਾਂਟ ਸ਼ੁਰੂ ਕੀਤਾ ਸੀਗਾ। ਤਾਂ ਗੱਲਬਾਤ ਕਰਦੇ ਹਾਂ ਔਰ ਸਾਰਾ ਪ੍ਰੋਸੈਸ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ।
ਕਿ ਆਪਣੇ ਗੁੜ ਦੀ ਜ਼ਰੂਰਤ ਮਹਿਸੂਸ ਹੋਈ ਕਿ ਗੁੜ ਖਰੀਦ ਲਈਏ, ਤੇ ਗੁੜ ਸਾਨੂੰ ਪੰਜਾਬ ਦੇ ਵਿੱਚ ਕਿਤੇ ਮਿਲਿਆ ਨਹੀਂ ਜੋ ਸਾਡੀ ਪਸੰਦ ਦਾ ਸੀਗਾ।
ਹਾਂ
ਪੰਜਾਬ ਦੀ ਤਾਂ ਗੱਲ ਮੈਂ ਨਹੀਂ ਕਹਿਣਾ ਚਾਹੂੰਗਾ, ਪਰ ਜਿਹੜੇ ਆਪਣੇ ਵੇਲਣੇ ਵਗੈਰਾ ਦੋ ਚਾਰ ਦੇਖੇ, ਫਿਰ ਉਸ ਤੋਂ ਬਾਅਦ ਅਸੀਂ ਦੋ ਤਿੰਨ ਥਾਂ ਤੇ ਹੋਰ ਵੀ ਗਏ।
ਹਾਂ ਅੱਛਾ।
ਹਰ ਥਾਂ ਦੇ ਉੱਤੇ ਹੀ ਅਸੀਂ ਇੱਕ ਚੀਜ਼ ਮਹਿਸੂਸ ਕੀਤੀ ਵੀ ਪਿਓਰ ਚੀਜ਼ ਨਹੀਂ ਮਿਲ ਰਹੀ, ਕਿਤੇ ਖੰਡ ਮਿਕਸ ਆ, ਕਿਤੇ ਹਾਈਜੀਨਿਕਲੀ ਚੀਜ਼ ਨਹੀਂ ਪ੍ਰੋਡਿਊਸ ਹੋ ਰਹੀ।
ਹਾਂ
ਮਨ ਨਹੀਂ ਕੀਤਾ ਉਹ ਗੁੜ ਨੂੰ ਲੈਣ ਦਾ।
ਹਾਂ
ਤੇ ਫਿਰ ਆਪਣਾ ਥੋੜਾ ਬਹੁਤਾ ਜ਼ਮੀਨ ਸੀਗੀ, ਕੰਮਕਾਰ ਸੀਗਾ, ਅਸੀਂ ਮਹਿਸੂਸ ਕੀਤਾ ਵੀ ਠੇਕੇ ਤੇ ਜ਼ਮੀਨਾਂ ਦਿੱਤੀਆਂ, ਕੋਈ ਕਿਉਂ ਨਾ ਆਪਣਾ ਕੰਮ ਹੀ ਥੋੜਾ ਬਹੁਤਾ ਕਰ ਲਈਏ, ਗੁੜ ਤਾਂ ਆਪਣਾ ਬਣਾ ਲਈਏ, ਹੋਰ ਕੁਝ ਨਹੀਂ ਤਾਂ।
ਕਿਵੇਂ ਇਹ ਬਣਦਾ ਇਹ?
ਜੀ, ਜਿੱਦਾਂ ਤੁਸੀਂ ਦੇਖ ਰਹੇ ਹੋ, ਇਹ ਤਾਂ ਵੇਲਣਾ ਹੈ ਜੀ ਨਾਰਮਲ, ਜਿੱਥੇ ਗੰਨਾ ਪੀੜਿਆ ਜਾਂਦਾ।
ਜੀ ਹਾਂ।
ਗੰਨਾ ਜਦੋਂ ਆਉਂਦਾ ਤਾਂ ਗੰਨੇ ਨੂੰ ਅਸੀਂ ਪ੍ਰੈਸ਼ਰ ਵਾਸ਼ ਕਰਦੇ ਹਾਂ ਜੀ।
ਰਾਈਟ।
ਪ੍ਰੈਸ਼ਰ ਵਾਸ਼ ਕਰਨ ਤੋਂ ਬਾਅਦ ਫਿਰ ਗੰਨਾ ਇਹਦੇ ਪੀੜਨ ਤੋਂ ਬਾਅਦ ਜਿਹੜਾ ਰਸ ਹੈਗਾ ਜੀ, ਇਹ ਸਟੀਲ ਦੇ ਚੈਨਲਸ ਦੇ ਥਰੂ ਹੀ ਸਾਡੇ ਸਟੀਲ ਦੇ ਟੈਂਕ 'ਚ ਜਾਂਦਾ।
ਜੀ ਠੀਕ ਹੈ।
ਮਤਲਬ ਇਸ ਵੇਲਣੇ ਤੋਂ ਬਾਅਦ ਗੰਨੇ ਨੂੰ ਲੋਹਾ ਜਾਂ ਹੋਰ ਕੋਈ ਚੀਜ਼ ਦਾ ਹੱਥ ਨਹੀਂ ਲੱਗਦਾ, ਸਿਰਫ ਸਟੀਲ ਹੀ ਲੱਗਦੀ ਹੈ।
ਠੀਕ ਹੈ।
ਔਰ ਜੇ ਤੁਸੀਂ ਦੇਖੋਗੇ ਸਟੀਲ ਦੇ ਚੈਨਲ ਦੇ ਥਰੂ ਇਸ ਟੈਂਕ ਦੇ ਵਿੱਚ, ਇਹ ਵੀ ਸਟੀਲ ਦਾ S S food grade stainless steel ਹੈਗਾ ਜੀ।
ਰਾਈਟ। ਹੂੰ ਠੀਕ ਹੈ।
ਇਹਦੇ ਵਿੱਚ ਅਸੀਂ ਰਸ ਜਿਹੜਾ ਹੈਗਾ ਆ, ਰਸ ਜਮ੍ਹਾਂ ਕਰਦੇ ਆ ਜੀ।
ਰਸ ਜਮ੍ਹਾਂ ਹੋ ਜਾਂਦਾ ਇਹਦੇ ਜਾ ਕੇ। ਠੀਕ ਹੈ।
ਔਰ ਰਸ ਜਮ੍ਹਾਂ ਹੋਣ ਤੋਂ ਬਾਅਦ ਜਿਹੜਾ ਸਾਡਾ ਅਗਲਾ ਪ੍ਰੋਸੈਸ ਹੈ, ਇੱਥੋਂ ਰਸ ਜਿਹੜਾ ਹੈਗਾ ਆ ਕੜਾਹਿਆਂ ਤੱਕ, ਕਿਉਂਕਿ ਅਲਟੀਮੇਟਲੀ ਕੁਕਿੰਗ ਹੋਣੀ ਆ, ਕੜਾਹਿਆਂ ਤੱਕ ਜਿਹੜਾ ਪੈਨ ਤੇ ਪਹੁੰਚਾਇਆ ਜਾਣਾ, ਉਹ ਵੀ ਬਿਨਾਂ ਹੱਥ ਲਾਏ ਸਾਰਾ ਕੁਝ ਉਹ ਅਸੀਂ ਮੋਟਰਾਈਜ਼ ਤਰੀਕੇ ਦੇ ਨਾਲ ਮੋਟਰ ਦੇ ਥਰੂ ਅਸੀਂ ਪੰਪ ਕਰਦੇ ਹਾਂ ਹਰ ਇੱਕ ਕੜਾਹੇ ਦੇ ਵਿੱਚ।
ਜੀ ਹਾਂ ਹਾਂ ਠੀਕ ਹੈ।
ਉਹ ਮੈਂ ਤੁਹਾਨੂੰ ਅੰਦਰ ਜਾ ਕੇ ਦਿਖਾਊਂਗਾ।
ਠੀਕ ਹੈ।
ਬਾਕੀ ਰਹੀ ਗੱਲ ਇਸ ਤੋਂ ਲੈ ਕੇ ਕੜਾਹਿਆਂ ਦੇ ਵਿੱਚ ਡਿੱਗਣ ਤੱਕ ਵੀ ਜਿਹੜਾ ਚੈਨਲ ਯੂਜ਼ ਹੋ ਰਿਹਾ, ਜੇ ਤੁਸੀਂ ਦੇਖੋਗੇ ਤੇ ਆਹ ਸਟੀਲ ਦੀ ਪਾਈਪ ਹੈ ਜਿਹਦੇ ਰਾਹੀਂ ਅੰਦਰ ਰਸ ਜਾਣਾ ਹੈ।
ਹੂੰ ਠੀਕ ਹੈ। ਰਾਈਟ।
ਔਰ ਅੰਦਰ ਵੀ ਹਰੇਕ ਵੇਲਣੇ ਦੇ ਹਰੇਕ ਕੜਾਹੇ ਦੇ ਉੱਤੇ ਇੰਡੀਪੈਂਡੈਂਟ ਜਿਹੜੀ ਡਿਲੀਵਰੀ ਸਿਸਟਮ ਹੈਗਾ ਉਹ ਸਟੀਲ ਦੇ ਪਾਈਪਸ ਦੇ ਥਰੂ ਹੀ ਹੈਗਾ, ਔਰ ਉਹ ਉੱਥੇ ਉਹ ਰਸ ਉੱਥੇ ਤੱਕ ਪਹੁੰਚ ਜਾਂਦਾ।
ਹੂੰ ਹਾਂ ਠੀਕ ਹੈ। ਠੀਕ ਹੈ।
ਹੁਣ ਰਹੀ ਗੱਲ ਕੁਕਿੰਗ ਦੀ, ਜਿੱਦਾਂ ਤੁਸੀਂ ਗੱਲ ਕੀਤੀ ਕਿ ਜੀ ਸਟੀਮ ਦੇ ਨਾਲ ਹੀ ਅਸੀਂ ਕੁੱਕ ਕਰਦੇ ਹਾਂ, ਤੇ ਇਹ ਬੋਇਲਰ ਹੈ ਜੀ, ਔਰ ਇਹ ਬੋਇਲਰ ਜਿਹੜਾ ਆ, ਇਹ ਆਪਣੇ ਆਪ ਦੇ ਵਿੱਚ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਬੋਇਲਰ ਹੈਗਾ ਆ।
ਜੀ ਹਾਂ ਠੀਕ ਹੈ। ਹੂੰ ਠੀਕ ਹੈ।
ਇਹਦੀ ਬੜੀ ਆ ਸਖਤ ਕੰਡੀਸ਼ਨਸ ਹੁੰਦੀਆਂ ਆ ਜੀ, ਉਹ ਫੁੱਲਫਿਲ ਕਰਨੀਆਂ ਪੈਂਦੀਆਂ।
ਅੱਛਾ
ਇਹਦੇ ਤੇ ਸਪੈਸੀਫਿਕ ਟੈਕਨੀਸ਼ੀਅਨ ਜਿਹੜਾ ਹੈਗਾ ਬੋਇਲਰ ਮੈਨ, ਉਹ ਟ੍ਰੇਨਡ ਹੁੰਦਾ ਆ ਉਹਦੀ ਪੱਕਾ ਜੀ, ਪੱਕਾ ਪੱਕਾ ਜੀ।
ਅੱਛਾ, ਇੱਕ ਬੰਦਾ ਰੱਖਿਆ ਤੁਸੀਂ ਇੱਥੇ ਪੱਕਾ? ਠੀਕ ਹੈ। ਇਹ ਪਾਈਪ ਆ ਰਹੀ ਹੈ ਸਟੀਮ ਵਾਲੀ?
ਜਿਹੜਾ ਇਹ ਸਟੀਮ ਵਾਲੀ ਪਾਈਪ ਉੱਥੋਂ ਆ ਰਹੀ ਹੈ ਜੀ, ਜੇ ਤੁਸੀਂ ਦੇਖੋਗੇ ਇੱਥੋਂ ਆ ਕੇ ਤੇ ਇਹ ਸਟੀਮ ਦੀ ਜਿਹੜੀ ਪਾਈਪ ਇੱਥੇ ਆ ਜਾਂਦੀ ਹੈ ਜੀ, ਇੱਥੋਂ ਫਿਰ ਉਸ ਪੁਆਇੰਟ ਤੋਂ ਅੰਦਰ ਡਿਲੀਵਰੀ ਚਲੀ ਜਾਂਦੀ।
ਠੀਕ ਹੈ। ਠੀਕ ਹੈ। ਠੀਕ ਹੈ
ਔਰ ਇਹਦੇ ਵਿੱਚ ਸਟੀਮ ਦੀ ਜਿਹੜੀ ਸਾਡੀ ਖਾਸੀਅਤ ਹੈ, ਵਿਸ਼ੇਸ਼ਤਾ ਹੈ ਜੀ, ਇਹਦੇ ਵਿੱਚ ਕੋਈ ਵੀ ਚੀਜ਼ ਦੀ ਵੇਸਟੇਜ ਨਹੀਂ ਹੈ ਜੀ।
ਜੀ। ਹੂੰ ਅੱਛਾ।
ਜਿਹੜਾ ਸਾਡਾ ਬਾਲਣ ਜਾਂ ਬਗਾਸ ਆ, ਇਹ ਵੀ ਸੁਆਹ ਬਹੁਤ ਨਾਮਾਤਰ ਹੀ ਹੁੰਦੀ ਆ। ਉਹ ਵੀ ਜਦੋਂ ਅਸੀਂ, ਤੁਸੀਂ ਲਾਓ ਜੀ, ਜਦੋਂ ਅਸੀਂ ਝੋਨੇ ਦੀ ਆਪਣੀ ਉਹ ਕਰਦੇ ਆ, ਪਨੀਰੀ ਬੀਜਣੀ ਹੁੰਦੀ ਹੈ, ਤਾਂ ਉਦੋਂ ਅਸੀਂ ਸੁਆਹ ਲੈ ਕੇ ਆਉਂਦੇ ਹਾਂ, ਕਦੀ ਹਮੀਰਾ ਮਿਲ ਤੋਂ, ਕਦੀ ਇਹ ਲੈਂਦੇ ਹਾਂ, ਤੇ ਉਹ ਵੀ ਸਾਨੂੰ ਲਿਆਉਣੀ ਪੈਂਦੀ ਹੈ, ਤੇ ਸਾਡੀ ਉਹ ਸੁਆਹ ਵੀ ਜਿਹੜੀ ਹੈਗੀ ਆ ਉਹ ਸਾਡੀ ਉਹਦੇ ਲਈ ਯੂਜ਼ ਹੁੰਦੀ ਹੈ ਜੀ।
ਅੱਛਾ। ਅ, ਹਾਂ, ਖੇਤਾਂ 'ਚ ਯੂਜ਼ ਹੋ ਜਾਂਦੀ ਹੈ। ਠੀਕ ਹੈ।
ਸੋ ਔਰ ਜਿਹੜਾ ਪਾਣੀ ਹੈਗਾ ਆ, ਇਹ ਰੀਸਾਈਕਲ ਹੁੰਦਾ ਰਹਿੰਦਾ ਜੀ।
ਹਾਂ। ਅੱਛਾ।
ਜਿਹੜਾ ਇਹ ਪਾਣੀ, ਜਿਹੜੇ ਸਟੀਮ ਅੰਦਰ ਗਈ, ਉਸ ਤੋਂ ਬਾਅਦ ਜਿਹੜੀ ਸਟੀਮ ਜਦੋਂ ਪਾਣੀ ਉਹ ਫੇਰ ਕੰਡੈਂਸ ਹੋ ਜਾਂਦੀ ਹੈ, ਫਾਰਮ ਪਾਣੀ ਦੇ ਫਾਰਮ ਚ ਆ ਜਾਂਦੀ ਆ, ਤੇ ਇਸ ਟੈਂਕ ਚ ਆ ਜਾਂਦੀ ਆ।
ਹਾਂ ਹਾਂ, ਠੀਕ ਹੈ।
ਇਸ ਟੈਂਕ ਤੋਂ ਅਸੀਂ ਫਿਰ ਵਾਪਸ ਸਟੀਮ ਬੋਇਲਰ ਦੇ ਵਿੱਚ ਪੰਪ ਕਰਦੇ।
ਬੋਇਲਰ ਚਲੇਗੀ। ਠੀਕ ਹੈ।
ਬਸ ਇਹਦੀ ਮੇਨਟੇਨੈਂਸ, ਇਹਦੀ ਸਾਫ਼ ਸਫਾਈ ਦਾ ਬਹੁਤ ਜ਼ਿਆਦਾ ਜ਼ਰੂਰੀ ਰੱਖਣਾ ਹੁੰਦਾ, ਕਿਉਂਕਿ ਜਿਹੜਾ ਬੋਇਲਰ ਹੈਗਾ ਆ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਡੇਂਜਰਸ ਜਿਹਨੂੰ ਕਹਿ ਦਿੰਦੇ ਆ ਕਿ ਉਹਦੀ ਮੇਨਟੇਨੈਂਸ ਬਹੁਤ ਇੰਪੋਰਟੈਂਟ ਹੈਗੀ ਆ, ਔਰ ਉਹਦਾ ਖਿਆਲ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ।
ਹਾਂ ਹਾਂ, ਬਿਲਕੁਲ, ਹਾਂ। ਹੂੰ
ਉਹਦੀ ਕੰਡੀਸ਼ਨਸ ਜਿਹੜੀਆਂ ਉਹ ਬਹੁਤ ਸਟਰੋਂਗ ਤੇ ਸਖਤ ਹੁੰਦੀਆਂ।
ਹੂੰ ਠੀਕ ਹੈ। ਇਹ ਅੰਦਰ ਲੱਗੇ ਹੋਏ ਨੇ ਜੀ ਕੜਾਈ?
ਹਾਂਜੀ,
ਠੀਕ ਹੈ। ਇਹ ਸਟੀਮ ਇਹਨਾਂ ਦੇ ਹੇਠਾਂ ਲੱਗੀ ਹੋਈ ਹੈ।
ਦੇਖੋ ਜੀ, ਜੇ ਜਿੱਦਾਂ ਤੁਸੀਂ ਦੇਖੋ ਉਹ ਪਿੱਛੇ ਉਹ ਚੈਨਲ ਆ ਰਿਹਾ ਵੱਡਾ ਸਟੀਲ ਦਾ ਪਾਈਪ, ਉਹਦੇ ਥਰੂ ਸਟੀਮ ਆ ਰਹੀ ਹੈ, ਔਰ ਉੱਥੇ ਦੋ ਗੇਜ ਹੈ ਜੀ।
ਰਾਈਟ। ਠੀਕ ਹੈ।
ਜੇ ਤੁਹਾਨੂੰ ਪੀਲੀਆਂ ਨੌਬਸ ਦਿਖਦੀਆਂ ਹੋਣ, ਉਹ ਨੌਬਸ ਦੇ ਥਰੂ ਕਿੰਨੀ ਸਟੀਮ ਸਾਨੂੰ ਚਾਹੀਦੀ ਆ ਕੁਕਿੰਗ ਲਈ, ਉਹ ਸਟੀਮ ਉੱਥੋਂ ਕਿੰਨੀ ਛੱਡਣੀ ਹੈ, ਕਿੰਨੀ ਬੰਦ ਕਰਨੀ ਹੈ, ਕਦੋਂ ਚਲਾਉਣੀ ਹੈ।
ਹੂੰ ਹਾਂਜੀ। ਠੀਕ ਹੈ। ਠੀਕ ਹੈ।
ਸੋ ਇਹਦੇ ਇਮੀਡੀਏਟਲੀ ਅਸੀਂ ਹੀਟ ਸਟਾਪ ਕਰ ਸਕਦੇ ਹਾਂ, ਇਮੀਡੀਏਟਲੀ ਹੀਟ ਅਸੀਂ ਇੱਥੇ ਇੰਟਰੋਡਿਊਸ ਕਰ ਸਕਦੇ ਹਾਂ ਜਿੰਨੀ ਲੋੜ ਦਾ ਲੋੜ ਦੇ ਮੁਤਾਬਕ।
ਠੀਕ ਹੈ। ਠੀਕ ਹੈ। ਜਿੰਨੀ ਤੁਹਾਨੂੰ ਲੋੜ ਹੈ ਉਹਦੇ ਮੁਤਾਬਕ ਤੁਸੀਂ ਲੈ ਲਓ।
ਜਿਹੜਾ ਇਹ ਆਪਣੇ ਆਪ ਦੇ ਵਿੱਚ ਬੜੀ ਟੈਕਨੀਕਲ ਜਿਹੀ ਚੀਜ਼ ਹੈਗੀ ਆ।
ਠੀਕ ਹੈ। ਠੀਕ ਹੈ।
ਸੋ ਗੁੜ ਬਣਨਾ ਆਉਣਾ ਇਹ ਤੇ ਸੌਖਾ ਹੋ ਜਾਂਦਾ।
ਹਾਂ
ਨਾਲ ਦੂਸਰੀ ਜਿਹੜੀ ਵਿਸ਼ੇਸ਼ਤਾ ਇਹ ਹੈ ਜੀ ਕਿ ਹਰੇਕ ਪੈਨ ਦੇ ਵਿੱਚ ਬਾਰ-ਬਾਰ ਹੀਟਿੰਗ ਨਹੀਂ ਹੋਣੀ ਜੀ।
ਜੀ। ਹੂੰ ਠੀਕ ਹੈ।
ਜਦੋਂ ਉੱਥੋਂ ਰਸ ਚੱਲ ਪਈ, ਇੱਕ ਵਾਰੀ ਰਸ ਵੇਲਣੇ ਚੋਂ ਨਿਕਲ ਗਈ, ਇੱਕ ਘੰਟੇ ਦੇ ਅੰਦਰ ਅੰਦਰ ਉਹਨੇ ਪੈਨ ਦੇ ਵਿੱਚ ਆ ਜਾਣਾ ਜੀ, ਵੱਧ ਤੋਂ ਵੱਧ ਇੱਕ ਘੰਟਾ।
ਜੀ ਜੀ। ਠੀਕ ਹੈ। ਠੀਕ ਹੈ।
ਸੋ ਫਰੈਸ਼ ਜੂਸ ਇੱਕ ਘੰਟੇ ਦੇ ਅੰਦਰ ਆ ਜਾਂਦਾ, ਔਰ ਹਰੇਕ ਪੈਨ ਦੇ ਵਿੱਚ ਇੰਡੀਪੈਂਡੈਂਟ ਜੂਸ ਤੋਂ ਲੈ ਕੇ ਗੁੜ ਬਣਨ ਤੱਕ ਇੱਕੋ ਪੈਨ ਦੇ ਵਿੱਚ ਵਿਧੀ ਹੋਣੀ ਹੈ।
ਠੀਕ ਹੈ। ਠੀਕ ਹੈ। ਹੂੰ ਠੀਕ ਹੈ।
ਜੇ ਛੇ ਪੈਨ ਤੁਹਾਨੂੰ ਦਿਖ ਰਹੇ ਤਾਂ ਹਰੇਕ ਪੈਨ ਨੇ ਇੰਡੀਪੈਂਡੈਂਟ ਗੁੜ ਪ੍ਰੋਡਿਊਸ ਕਰਨਾ ਹੈ।
ਠੀਕ ਹੈ।
ਇਹ ਨਹੀਂ ਹੈ ਕਿ ਜੀ ਜਿੱਦਾਂ ਜ਼ਿਆਦਾਤਰ ਤੁਸੀਂ ਵੇਲਣ ਦੇਖੋਗੇ, ਇੱਕ ਪਾਸੇ ਹੀਟ ਦੇਈ ਜਾਂਦੇ ਆ, ਫਿਰ ਉਹਨੂੰ ਦੂਸਰੇ ਪਾਸੇ ਟਰਾਂਸਫਰ ਕਰੀ ਜਾਂਦੇ ਆ, ਕੱਢ ਕੱਢ ਕੇ ਜਿਹੜਾ ਜਾਂਦਾ ਆ, ਉਹ ਕੱਢਣ ਵਾਲਾ ਕੰਮ ਨਹੀਂ ਹੈ।
ਹਾਂ, ਬਿਲਕੁਲ, ਹਾਂ ਹਾਂ, ਠੀਕ ਹੈ। ਇੱਕੋ ਵਨ ਟਾਈਮ ਹੀ ਹੈ।
ਸੋ ਵਨ ਟਾਈਮ ਹੀ ਹੈ ਜੀ। ਹਾਂਜੀ, ਵਨ ਟਾਈਮ ਹੈਗਾ, ਉਹਦੇ ਵਿੱਚ ਆ ਜਾਂਦਾ ਜੀ।
ਠੀਕ ਹੈ। ਹਾਂ,
ਇਹ ਸਾਡਾ ਸਾਰਾ ਹਾਈਡ੍ਰੋਲਿਕ ਸਿਸਟਮ ਹੈ, ਇਹਦੇ ਵਿੱਚ ਲੀਵਰ ਸਿਸਟਮ ਹੈ, ਗੀਅਰ ਸਿਸਟਮ ਹੈਗਾ ਆ।
ਠੀਕ ਹੈ।
ਜਦੋਂ ਪੈਨ ਆ ਗਿਆ, ਆ ਗੰਢ ਜਿਹੜੀ ਹੈਗੀ ਆ, ਇਹ ਗੰਢ ਥੱਲੇ ਆ ਗਈ, ਲੀਵਰ ਨੂੰ ਅਸੀਂ ਘੁਮਾਉਂਦੇ ਆ, ਗੁੜ ਇਹਦੇ ਵਿੱਚ ਆ ਜਾਂਦਾ।
ਠੀਕ ਹੈ। ਅੱਛਾ, ਇੱਧਰ ਲਾਈ ਨਾਲ ਹੀ ਆ ਜਾਣਾ ਇਹਦੇ 'ਚ। ਠੀਕ ਹੈ। ਠੀਕ ਹੈ।
ਇਹ ਤੋਂ ਬਾਅਦ ਇਹ 'ਚ ਆ ਕੇ ਇਹਨੂੰ ਚਾਂਟ ਮਾਰ ਕੇ, ਉਹ ਮੈਨੂਅਲੀ ਕਰਦੇ ਜੀ ਚਾਂਟ ਮਾਰਨੀ ਗੁੜ ਨੂੰ ਤੇ ਉਹਦੇ ਜਿਹਨੂੰ ਨੂੰ ਮਿਕਸ ਕਰਨਾ।
ਠੀਕ ਹੈ, ਬਿਲਕੁਲ, ਹਾਂ, ਠੀਕ ਹੈ।
ਚਾਂਟ ਮਾਰਨ ਤੋਂ ਬਾਅਦ ਫਿਰ
ਅੱਛਾ, ਇਹ ਇਹ ਆ ਗਿਆ ਹੁਣ ਇਹ ਹੇਠਾਂ ਮੈਨੂੰ ਲੱਗਦਾ।
ਆਹ ਦੇਖੋ, ਤੁਸੀਂ ਦੇਖੋ ਜੀ,
ਅੱਛਾ, ਇਹ ਪੱਤ ਕੱਢਣ ਲੱਗੇ ਨੇ। ਠੀਕ ਹੈ। ਅੱਛਾ, ਇਹ ਸਾਰਾ ਆਟੋਮੈਟਿਕ ਹੀ ਹੈ ਸਿਸਟਮ ਸਾਰਾ ਇਹ।
ਇਹ ਸਾਰਾ ਆਟੋਮੈਟਿਕ ਹੈ
ਠੀਕ ਹੈ, ਇਹ ਤਿਆਰ ਹੋ ਗਿਆ।
ਕਿਆ ਬਿਲਕੁਲ।
ਠੀਕ ਹੈ। ਇਹ ਫਿਰ ਇਹਦਾ ਕੋਈ ਟੈਂਪਰੇਚਰ ਵੀ ਦੇਖਦੇ ਹੋ ਜਾਂ ਕਿ ਆਈਡੀਆ ਹੋ ਜਾਂਦਾ ਇਹ ਕੀ ਬਣ ਗਿਆ ਇਹ?
ਨਹੀਂ ਜੀ, ਇਹਦਾ ਟੈਂਪਰੇਚਰ ਸਾਰਾ ਉੱਥੇ ਕੰਟਰੋਲਡ ਹੈ ਜੀ, ਸਾਡਾ ਸਾਰਾ ਕੰਟਰੋਲਡ ਹੈਗਾ ਹੈ ਜੀ।
ਠੀਕ ਹੈ
ਬਾਕੀ ਕੁਝ ਸਮੇਂ ਬਾਅਦ ਇਦਾਂ ਦੀ ਸਥਿਤੀ ਆ ਜਾਂਦੀ ਹੈ ਜੀ ਕਿ ਜਿਹੜਾ ਸਟਾਫ ਕੰਮ ਕਰ ਰਿਹਾ ਹੁੰਦਾ ਉਹ ਐਕਸਪਰਟ ਹੋ ਜਾਂਦਾ ਹੈ ਤੇ ਉਹ ਬਿਨਾਂ ਦੇਖੇ ਵੀ ਕੰਮ ਕਰ ਲੈਂਦਾ, ਪਰ ਸਾਡੇ ਕੋਲ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਮਕੈਨੀਕਲੀ ਸਾਰੀਆਂ ਚੀਜ਼ਾਂ ਸਾਡੇ ਕੋਲ ਕਲੀਅਰ ਹੈਗੀਆਂ
ਜੀ। ਹਾਂ, ਠੀਕ ਹੈ, ਠੀਕ ਹੈ। ਇਹ ਸਟੀਮ ਦੇ ਨਾਲ ਫਿਰ ਘੱਟ ਸਮਾਂ ਲੱਗਦਾ ਜਿਵੇਂ ਅੱਗ ਦੇ ਨਾਲ ਤਾਂ?
ਤਕਰੀਬਨ ਜੀ। ਦੇਖੋ, ਜਿਹੜਾ ਆ ਆ ਨਿਕਲਿਆ, ਇਹ ਸਵਾ ਘੰਟੇ ਦਾ ਪ੍ਰੋਸੈਸ ਹੈ।
ਹਾਂ, ਅੱਛਾ, ਸਵਾ ਘੰਟੇ 'ਚ ਹੋ ਜਾਣੀ, ਪੱਤ ਨਿਕਲ ਜਾਣੀ ਹੈ।
ਰਸ ਨਿਕਲਣ ਤੋਂ ਲੈ ਕੇ ਗੁੜ ਜਿਹੜੀ ਚਾਂਟ ਮਾਰਨ ਤੋਂ ਲੈ ਕੇ ਸਾਰਾ ਕੁਝ ਸਟੈਂਸਲ ਦੇ ਵਿੱਚ ਗੁੜ ਬਣਨ ਤੱਕ ਅਸੀਂ ਤਕਰੀਬਨ ਤਕਰੀਬਨ ਦੋ ਤੋਂ ਢਾਈ ਘੰਟੇ ਦੇ ਵਿੱਚ ਗੁੜ ਬਣ ਕੇ ਇੱਕ ਸਾਈਡ ਤੇ ਤਿਆਰ ਹੋ ਜਾਂਦਾ ਹੈ।
ਠੀਕ ਹੈ, ਠੀਕ ਹੈ, ਤਿਆਰ ਹੋ ਜਾਣਾ। ਠੀਕ ਹੈ, ਉਸ ਤੋਂ ਬਾਅਦ ਨਾਲ ਹੀ ਪੈਕਿੰਗ ਹੋ ਜਾਂਦੀ ਹੈ।
ਹਾਂਜੀ,
ਅੱਛਾ, ਇਹ ਫਿਰ ਇੱਧਰ ਲਾਇਆ ਹੋਇਆ ਤੁਸੀਂ ਸਾਂਚੇ ਜੇ।
ਇਹ ਸਟੈਂਸਲਸ ਹੈਗੇ ਆ ਜੀ।
ਠੀਕ ਹੈ, ਇਹ ਫਿਰ ਜਦੋਂ ਠੰਡਾ ਹੋ ਗਿਆ ਇਹਨੂੰ ਉੱਧਰ ਲਾ ਦੋਗੇ।
ਹਾਂਜੀ,
ਠੀਕ ਹੈ, ਇਹ ਤਾਂ ਇੱਧਰ ਹੋ ਗਿਆ ਪ੍ਰੋਸੈਸ ਫਿਰ। ਠੀਕ ਹੈ, ਇਹ ਕਿੰਨੀ ਤਰ੍ਹਾਂ ਦਾ ਬਣਾਉਂਦੇ ਹੋ ਜੀ ਤੁਸੀਂ ਗੁੜ ਫਿਰ?
ਇਹ ਅਸੀਂ ਜੀ ਗੁੜ ਸਾਡਾ ਜਿਹੜਾ ਹੈਗਾ, ਅਸੀਂ ਬੇਸਿਕ ਗੁੜ ਜਿਹਨੂੰ ਅਸੀਂ ਕਹਿੰਦੇ ਆ ਟ੍ਰੈਡੀਸ਼ਨਲ, ਕਈ ਲੋਕੀ ਪੇਸੀ ਵਾਲਾ ਪਸੰਦ ਕਰਦੇ ਆ, ਬੇਸਿਕ ਗੁੜ ਹੈਗਾ ਆ, ਜਾਂ ਫਿਰ ਕਿਊਬਸ ਦੇ ਵਿੱਚ ਜਿਹੜਾ ਗੁੜ ਹੈਗਾ ਆ, ਠੀਕ ਹੈ ਨਾ, ਇਹ ਕਿਊਬ ਵਾਲਾ ਗੁੜ ਹੈਗਾ।
ਜੀ, ਰਾਈਟ, ਠੀਕ ਹੈ, ਠੀਕ ਹੈ,
then ਮਸਾਲਾ ਗੁੜ, ਜਿਹਦੇ ਵਿੱਚ ਕਿ ਸੌਂਫ, ਇਲਾਇਚੀ, ਹਲਦੀ, ਮਲੱਠੀ, ਸੁੰਡ, ਇਹ ਸਾਰੀਆਂ ਚੀਜ਼ਾਂ ਪਾਈਆਂ ਹੁੰਦੀਆਂ,
ਠੀਕ ਹੈ, ਅੱਛਾ, ਠੀਕ ਹੈ, ਫਲੇਵਰ ਨੇ ਵੱਖਰੇ ਵੱਖਰੇ।
ਫਲੇਵਰ ਨੇ ਆ ਜੀ। ਇਹ ਇਹ ਮਸਾਲਾ ਗੁੜ ਹੈ ਜੀ, ਸਿਆਲਾਂ ਦੇ ਵਿੱਚ ਲੋਕੀ ਬਹੁਤ ਪਸੰਦ ਕਰਦੇ, ਉਹ ਸਾਡਾ ਬਹੁਤ ਹਾਈ ਡਿਮਾਂਡ 'ਚ ਵੀ ਰਹਿੰਦਾ, ਲੋਕੀ ਬੜਾ ਸ਼ੌਕ ਦੇ ਨਾਲ ਉਹਨੂੰ ਲੈ ਕੇ ਜਾਂਦੇ ਆ ਜੀ।
ਠੀਕ ਹੈ, ਅੱਛਾ, ਠੀਕ ਹੈ
ਸੋ ਫਿਰ ਉਸ ਤੋਂ ਬਾਅਦ ਇਲਾਵਾ ਕੁਝ ਲੋਕੀ ਜਿਹੜੇ ਗਚਕ ਬਣਾਉਂਦੇ ਆ, ਗਚਕ ਦਾ ਪ੍ਰੋਸੈਸ ਥੋੜ੍ਹਾ ਜਿਹਾ ਜਿੱਦਾਂ ਆਪਾਂ ਚੈਨਲਸ ਦੇ ਵਿੱਚ ਦੇਖਦੇ ਆ ਜਾਂ YouTube 'ਚ ਦੇਖਦੇ ਆ, ਤੇ ਹੁਣ ਲੋਕਾਂ ਨੇ ਆ ਕੇ ਸਾਨੂੰ ਬੜਾ ਪ੍ਰੈਸ਼ਰਾਈਜ਼ ਕੀਤਾ, ਕਹਿੰਦੇ ਜੀ ਤੁਸੀਂ ਗਚਕ ਬਣਾਵਾਂਗੇ ਜੀ, ਸਾਨੂੰ ਗਚਕ ਸਾਡੇ ਵੱਸ ਦੀ ਗੱਲ ਨਹੀਂ ਹੈ।
ਜੀ। ਕਈ ਲੋਕਾਂ ਦੇ ਤਾਂ ਮਣਾਂ ਉਤਰ ਜਾਂਦੀਆਂ। ਹਾਂ,
ਫਿਰ ਅਸੀਂ ਜੀ ਮੂੰਗਫਲੀ ਦੀਆਂ ਗਿਰੀਆਂ ਭੁੰਨ ਕੇ ਪੀਨਟ ਗੁੜ ਜਿਹੜਾ ਆ, ਮੂੰਗਫਲੀ ਵਾਲਾ ਗੁੜ, ਉਹ ਬਣਾਉਣਾ ਸ਼ੁਰੂ ਕੀਤਾ। ਸੋ ਉਹ ਵੀ ਕਾਫੀ ਪਪੂਲਰ ਆ।
ਠੀਕ ਹੈ, ਠੀਕ ਹੈ,
ਕਈ ਸ਼ੌਕੀਨ ਲੋਕੀ ਆ ਨੇ ਡਿਮਾਂਡ ਕੀਤੀ ਕਿ ਜੀ ਸਾਨੂੰ ਡਰਾਈ ਫਰੂਟ ਵਗੈਰਾ ਵਧੀਆ ਸਾਰਾ ਕੁਝ ਪਾਓ ਉਹਦੇ ਚ, ਕਾਜੂ, ਬਦਾਮ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਪਾ ਕੇ ਅਸੀਂ ਡਰਾਈ ਫਰੂਟ ਗੁੜ ਵੀ ਬਣਾਇਆ।
ਅੱਛਾ, ਠੀਕ ਹੈ, ਜਿਵੇਂ ਕਿਸੇ ਦੀ ਡਿਮਾਂਡ ਆ ਜਾਂਦੀ ਹੈ।
ਜਿਵੇਂ ਕਿਸੇ ਦੀ ਡਿਮਾਂਡ ਇਦਾਂ ਨਹੀਂ ਹੈ, ਮਤਲਬ ਜਿਹੜੀਆਂ ਪਪੂਲਰ ਚੀਜ਼ਾਂ, ਜਦੋਂ ਅਸੀਂ ਸਾਨੂੰ ਕੋਈ ਕਹਿ ਦਿੰਦਾ ਜੀ ਸਾਨੂੰ ਡਰਾਈ ਫਰੂਟ ਗੁੜ ਚਾਹੀਦਾ ਹੈ ਜਾਂ ਇਹ ਚੀਜ਼ਾਂ ਚਾਹੀਦੀਆਂ, ਡਰਾਈ ਫਰੂਟ ਗੁੜ ਦਾ ਥੋੜ੍ਹਾ ਜਿਹਾ ਔਨ ਡਿਮਾਂਡ ਅਸੀਂ ਕਰਦੇ ਹਾਂ।
ਹਾਂ ਜੀ, ਹਾਂ, ਠੀਕ ਹੈ,
ਬਾਕੀ ਤਕਰੀਬਨ ਸਾਰੀਆਂ ਚੀਜ਼ਾਂ ਸਾਡੀਆਂ ਰੈਗੂਲਰ ਪ੍ਰੋਡਕਸ਼ਨ ਹੁੰਦੀ ਰਹਿੰਦੀ ਆ।
ਠੀਕ ਹੈ। ਇੱਥੇ ਬੜੀ ਹੀਟ ਹੈ ਜੀ ਰੂਮ ਦੇ ਵਿੱਚ ਜਿੱਥੇ ਸਾਰਾ ਰੱਖਿਆ ਸਟਾਕ ਤੁਸੀਂ।
ਇਹ ਜੀ ਸਾਡਾ ਡਰਾਇਰ ਰੂਮ ਹੈ ਜੀ। ਇੱਥੇ ਜਿਹੜਾ ਗੁੜ ਜਿਹੜਾ ਹੈਗਾ, ਜਿਹੜੀ ਵਿਧੀ ਤੁਸੀਂ ਜਨਰਲੀ ਕਿਸੇ ਵੀ ਪਲਾਂਟ ਤੇ ਜਿੱਥੇ ਵੀ ਤੁਸੀਂ ਵਿਜ਼ਿਟ ਕੀਤੀ ਹੋਊਗੀ, ਦੇਖੀ ਨਹੀਂ ਹੋਏਗੀ ਜਾਂ ਘੱਟ ਦੇਖੀ ਹੋਏਗੀ।
ਹੂੰ ਜੀ, ਹਾਂ, ਬਿਲਕੁਲ ਨਹੀਂ ਵਾਕਈ।
ਮੈਂ ਬਹੁਤ ਘੱਟ ਦੇਖੀ ਹੈ। ਇਹ ਸਿਰਫ ਸਾਡਾ ਹੀ ਅਸੀਂ ਇੱਕ ਇਹ ਇਹ ਸਾਡੀ ਡਰਾਇੰਗ ਯੂਨਿਟ ਹੈਗੀ ਆ।
ਹਾਂ, ਠੀਕ ਹੈ
ਬੇਸਿਕਲੀ ਜਦੋਂ ਗੁੜ ਪ੍ਰੋਡਿਊਸ ਹੋ ਕੇ ਆ ਜਾਂਦਾ ਸਾਡੇ ਕੋਲ, ਤੇ ਉਸ ਤੋਂ ਬਾਅਦ ਅਸੀਂ ਉਸ ਗੁੜ ਨੂੰ ਦੋ ਦਿਨ ਤੱਕ, ਅੜਤਾਲੀ ਘੰਟੇ ਤੱਕ ਸਾਡਾ ਉਹ ਗੁੜ ਅਸੀਂ, ਤੁਸੀਂ ਦੇਖੋਗੇ ਆ ਲੇਆਊਟ ਹੋਇਆ ਹੋਇਆ, ਅਸੀਂ ਇਹਨੂੰ ਇਹਨੂੰ ਖਿਲਾਰ ਕੇ ਰੱਖਦੇ ਹਾਂ।
ਜੀ, ਰਾਈਟ। ਅੱਛਾ,
ਔਰ ਇਹਨੂੰ ਇਹ ਰੂਮ ਜਿਹੜਾ ਹੈਗਾ, ਇਹਦਾ ਟੈਂਪਰੇਚਰ ਤਕਰੀਬਨ ਤਕਰੀਬਨ ਸੈਂਤੀ ਤੋਂ ਚਾਲੀ ਡਿਗਰੀ ਦੇ ਵਿੱਚ ਅਸੀਂ ਰੱਖਦੇ ਹਾਂ।
ਠੀਕ ਹੈ। ਇਹਦਾ ਕਾਰਨ ਕੀ? ਵੈਸੇ ਤਾਂ ਅਸੀਂ ਦੇਖਦੇ ਹਾਂ ਕਿ ਕਈ ਵਾਰੀ ਤਾਜ਼ਾ ਤਾਜ਼ਾ ਹੀ ਬੰਦਾ ਕਹਿੰਦਾ ਕਿ ਗੁੜ ਕੱਢ ਕੇ ਲੈ ਜਾਈਏ।
ਨਹੀਂ ਜੀ, ਦੇਖੋ ਗੁੜ ਦੀ ਤਸੀਰ ਹੈ ਜੀ, ਜਦੋਂ ਤਾਜ਼ਾ ਗੁੜ ਹੈ ਤਾਂ ਉਹਦੇ ਵਿੱਚ ਮੋਇਸਚਰ ਰਹਿ ਗਿਆ ਤਾਂ ਉਹ ਗੁੜ ਫਿਰ ਖਰਾਬ ਹੋਣ ਦਾ ਵੀ ਇਹ ਵੱਡਾ ਕਾਰਨ ਹੈ ਕਿ ਗੁੜ ਦੇ ਵਿੱਚ ਪਾਣੀ ਰਹਿ ਜਾਂਦਾ।
ਹਾਂ, ਅੱਛਾ,
ਤਕਰੀਬਨ ਜਿੱਦਾਂ ਮੈਂ ਪਹਿਲਾਂ ਤੁਹਾਨੂੰ ਦੱਸਦਾ ਜੀ, ਜਿਹੜੇ ਆ ਸਾਡਾ ਕਿਊਬ ਹੈਗਾ, ਇੱਕ ਕਿਊਬ ਜਿਹੜਾ ਬੇਸਿਕਲੀ ਅੱਜ ਇਹ ਬਿਲਕੁਲ ਸਕੁਅਰ ਕਿਊਬ ਜਿਹੜਾ ਹੈਗਾ, ਇਹ ਸੋਲਾਂ ਤੋਂ ਬੇਸਿਕਲੀ ਐਕਚੁਅਲੀ ਇਹ ਬਾਈ ਗ੍ਰਾਮ ਦਾ, ਬਾਈ ਤੇਈ ਗ੍ਰਾਮ ਦਾ ਸਾਡੇ ਕੋਲ ਜਦੋਂ ਅਸੀਂ ਪ੍ਰੋਡਕਸ਼ਨ ਰੂਮ ਚੋਂ ਇੱਧਰ ਆਉਂਦੇ ਹਾਂ ਤਾਂ ਲੈ ਕੇ ਆਉਂਦੇ ਹਾਂ।
ਹਾਂ, ਹੂੰ, ਅੱਛਾ, ਮੈਂ ਤਾਂ ਹੀ ਦੇਖ ਰਿਹਾ ਇਹਦਾ weight ਘੱਟ ਆ, ਮੋਇਸਚਰ ਸੁੱਕ ਗਿਆ ਇਹਦਾ।
ਹਾਂਜੀ, ਇਹ ਜੀ ਸੋਲਾਂ ਗ੍ਰਾਮ ਰਹਿ ਗਿਆ ਜੀ ਹੁਣ।
ਅੱਛਾ,
ਬਾਈ ਤੋਂ ਤੇਈ ਗ੍ਰਾਮ ਦਾ ਜਿਹੜਾ ਗੁੜ ਦਾ ਪੀਸ ਇੱਕ ਸੀਗਾ, ਇਹ ਸੋਲਾਂ ਗ੍ਰਾਮ ਤੇ ਆ ਗਿਆ, ਪੰਦਰਾਂ ਤੋਂ ਸੋਲਾਂ ਗ੍ਰਾਮ।
ਠੀਕ ਹੈ। ਅੱਛਾ,
ਵੀਹ ਤੋਂ ਪੱਚੀ ਪਰਸੈਂਟ ਇਹਦਾ ਲਾਸ ਆ।
ਠੀਕ ਹੈ।
ਜਿਹੜਾ ਇੱਕ ਕਿਲੋ ਗੁੜ ਤੁਸੀਂ ਕਹਿੰਦੇ ਨੇ ਤਾਜ਼ਾ ਤਾਜ਼ਾ ਵੇਲਣੇ ਦਾ, ਤੁਸੀਂ ਕਹਿੰਦੇ ਜੀ ਇੱਕ ਕਿਲੋ ਗੁੜ ਲੈਂਦੇ ਆ ਤੇ ਮੇਰੇ ਤੋਂ ਵੀ ਲਓਗੇ ਤੇ ਤਾਜ਼ਾ ਇੱਕ ਕਿਲੋ ਹੋਊਗਾ, ਪਰ ਜਦੋਂ ਮੇਰੇ ਕੋਲ ਤੁਸੀਂ ਕਾਊਂਟਰ ਤੇ ਮੇਰੇ ਸੇਲ ਕਰੋਗੇ ਤਾਂ ਸਾਢੇ ਸੱਤ ਸੌ ਗ੍ਰਾਮ ਰਹਿ ਜਾਊਗਾ।
ਇਹ ਫਿਰ ਕੁਆਂਟੀਟੀ ਵੀ ਜ਼ਿਆਦਾ। ਹਾਂ ਹਾਂ, ਇਹ ਤਾਂ ਫਿਰ ਨੁਕਸਾਨ ਨਹੀਂ ਹੈ?
ਇਹ ਨੁਕਸਾਨ ਹੈ ਜੀ, ਇਹ ਤੇ ਹੁਣ ਇਕਨੋਮਿਕਸ ਹੈ ਜੀ, ਇਹ ਤੁਸੀਂ ਆਪ ਸਮਝਣ ਵਾਲੀ ਗੱਲ ਹੈਗੀ ਹੈ ਜੀ ਗੁੜ ਦੇ ਵਿੱਚ।
ਹਾਂ, ਇਹ ਜਿਵੇਂ ਇਹ ਗੁੜ ਕਿਸੇ ਦਾ ਰੰਗ ਸਾਫ਼ ਹੈ ਹਨਾ, ਜਿਵੇਂ ਇਹ ਬਰਾਊਨ ਸ਼ੇਡ ਦੇ ਵਿੱਚ ਹੈ ਗੁੜ, ਇਹ ਫਲੇਵਰ ਹੈ ਕਿ ਜਾਂ ਫਿਰ ਗੰਨੇ ਦਾ ਫਰਕ ਹੈ ਇਹ?
ਹਾਂਜੀ ਹਾਂਜੀ। ਨਹੀਂ ਜੀ, ਇਹ ਬੇਸਿਕਲੀ ਹਰ ਇੱਕ ਗੰਨੇ ਦੀ ਜਿਹੜੀ ਵੈਰਾਈਟੀਆਂ ਹੁੰਦੀਆਂ ਆ ਗੰਨੇ ਦੀਆਂ, ਸਾਇੰਸਦਾਨਾਂ ਦਾ ਜਿੱਦਾਂ ਸਮੇਂ ਸਮੇਂ ਸਿਰ ਜਿੱਦਾਂ ਪਚਾਸੀ, ਬਾਨਵੇਂ, ਛਿਆਨਵੇਂ, ਪਚਾਨਵੇਂ, ਉਨਾਨਵੇਂ, ਇਹ ਕਈ ਵੈਰਾਈਟੀਜ਼ ਹੈਗੀਆਂ ਗੰਨੇ ਦੀਆਂ, ਇਹਨਾਂ ਨੂੰ ਨੰਬਰ ਦਿੱਤੇ ਗਏ ਆ।
ਹੂੰ, ਹਾਂ,
ਸਾਡੇ ਕਪੂਰਥਲੇ ਦੇ ਵਿੱਚ ਗੰਨਾ ਰਿਸਰਚ ਫਾਰਮ ਹੈ, ਉੱਥੇ ਡਾਕਟਰ ਸੰਘੇੜਾ ਆ ਜੀ, ਜਿਹੜੇ ਇੱਥੇ ਦੇ ਡਾਇਰੈਕਟਰ ਆ, ਉਹਨਾਂ ਨੂੰ ਸਾਨੂੰ ਸਮੇਂ-ਸਮੇਂ ਤੋਂ ਸਾਨੂੰ ਉਹ ਗਾਈਡੈਂਸ ਦਿੰਦੇ ਆ, ਅਸੀਂ ਉਹਨਾਂ ਦੇ ਮਾਰਗਦਰਸ਼ਨ ਤੇ ਵੀ ਕੰਮ ਕਰਦੇ ਆ, ਉਹ ਸਾਨੂੰ ਵੈਰਾਈਟੀਆਂ ਵੀ ਸੁਜੈਸਟ ਕਰਦੇ ਆ ਜੀ।
ਠੀਕ ਹੈ। ਹਾਂ, ਠੀਕ ਹੈ।
ਸੋ ਹਰ ਇੱਕ ਗੰਨੇ ਦੀ ਤਸੀਰ ਹੁੰਦੀ ਹੈ ਜੀ।
ਹਾਂ,
ਸੋ ਕਿਸੇ ਗੰਨੇ ਦਾ ਜਿੱਦਾਂ ਆ ਆ ਇੱਕ ਆ ਗੰਨਾ ਹੈ ਜੀ, ਇਹਦਾ ਰੰਗ ਦੇਖੋ ਕਿੰਨਾ ਡਾਰਕ ਹੈ ਜੀ।
ਹੂੰ, ਇਹਦਾ ਡਾਰਕ ਹੈ ਬਿਲਕੁਲ।
ਸੇਮ ਵਿਧੀ ਦੇ ਵਿੱਚ ਗਿਆ, ਸੇਮ ਵਿਧੀ ਦੇ ਵਿੱਚ ਦੋਨੋਂ ਚੀਜ਼ਾਂ ਬਣੀਆਂ ਜੀ, ਸੇਮ ਟਾਈਮ ਸੇਮ, ਦੋਨਾਂ ਦੇ ਵਿੱਚ ਦੇਖੋ ਕਿੰਨਾ ਫਰਕ ਹੈ।
ਹੂੰ, ਠੀਕ ਹੈ, ਵੈਰਾਈਟੀ, ਗੰਨੇ ਦੀ ਵੈਰਾਈਟੀ ਦਾ।
ਇਹ ਗੰਨੇ ਦੀ ਵੈਰਾਈਟੀ ਹੈ ਜੀ। ਆਹ ਤਾਂ ਆਮ ਸ਼ੋਰ ਕਿ ਇਹ ਬਾਨਵੇਂ ਜਾਂ ਛਿਆਨਵੇਂ ਹੋਊਗਾ।
ਠੀਕ ਹੈ,
ਤੇ ਸਾਜਨ ਨਹੀਂ, ਇਹ ਪਚਾਸੀ ਨਹੀਂ ਹੈ ਬੇਟੇ, ਇਹ ਦੂਸਰੀ ਵੈਰਾਈਟੀ ਹੈ।
ਠੀਕ ਹੈ, ਵੈਰਾਈਟੀ ਦਾ ਫਰਕ ਹੋ ਸਕਦਾ ਬਸ।
ਇਹ ਵੈਰਾਈਟੀ ਦਾ ਗੰਨੇ ਦਾ ਫਰਕ ਹੈ, ਕਿਉਂਕਿ ਮੈਨੂੰ ਇਹਦਾ ਪਤਾ ਨਹੀਂ ਹੈ ਕਿ ਕਿਹੜੀ ਟਰਾਲੀ ਆਈ ਹੋਣੀ ਹੈ। ਇਹ ਤਾਂ ਮੈਨੂੰ ਪਤਾ ਕਿ ਇਸ ਵੇਲੇ ਜਿਹੜਾ ਚੱਲ ਰਿਹਾ ਉਹ ਮੇਰਾ ਛਿਆਨਵੇਂ ਦਾ ਚੱਲ ਰਿਹਾ ਹੈ
ਠੀਕ ਹੈ, ਠੀਕ ਹੈ। ਜਿਵੇਂ ਇਹਦੇ ਚੋਂ ਨਮੀ ਰਹਿ ਗਈ ਜੀ, ਜਿਵੇਂ ਤੁਸੀਂ ਦੱਸਿਆ ਕਿ ਸੋਲਾਂ ਗ੍ਰਾਮ ਦੀ ਇੱਕ ਪੀਸ ਰਹਿ ਗਿਆ ਏ, ਇਹ ਫਿਰ ਟਾਈਮ ਜ਼ਿਆਦਾ ਕੱਢ ਜਾਂਦਾ, ਜਿਵੇਂ ਲੋਕਾਂ ਨੂੰ ਹੁੰਦਾ ਕਿ ਇਹ ਸੀਜ਼ਨ ਆ ਕਿ ਜਮ੍ਹਾਂ ਕਰਕੇ ਰੱਖ ਲਈਏ ਗੁੜ।
ਜੀ। ਜੀ ਹਾਂਜੀ, ਇਹਦੇ 'ਚ ਕੋਈ ਸ਼ੱਕ ਦੇਖੋ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਦੇਖੋ ਗੁੜ ਦਾ ਹੈ ਨਾ ਤਸੀਰ, ਤੁਸੀਂ ਜਿੰਨਾ ਮਰਜ਼ੀ ਪਿਓਰ ਗੁੜ ਰੱਖ ਲਓ, ਹੁਣ ਬਰਸਾਤਾਂ ਦੇ ਵਿੱਚ ਉਹਨੂੰ ਇੱਕ ਘੰਟੇ ਲਈ ਬਾਹਰ ਰੱਖ ਦੋਗੇ ਉਹਨੇ ਚੋ ਜਾਣਾ।
ਹੂੰ, ਹਾਂ ਹਾਂ
ਸੋ ਇਹ ਗੁੜ ਦੀ ਤਸੀਰ ਹੈ। ਗੁੜ ਦਾ ਆਹ ਰੰਗ ਜਿਹੜਾ ਅੱਜ ਇਹ ਰੰਗ ਹੈਗਾ ਆ, ਇਹ ਇਹੀ ਤੁਸੀਂ ਥੋੜੇ ਸਮੇਂ ਬਾਅਦ ਦੇਖੋਗੇ, ਦੋ ਚਾਰ ਮਹੀਨੇ ਬਾਅਦ ਇਹਦਾ ਰੰਗ ਗਹਿਰਾ ਹੁੰਦਾ ਜਾਊਗਾ।
ਹਾਂ, ਠੀਕ ਹੈ।
ਕਾਲੇਪਨ ਵੱਲ ਨੂੰ ਜਾਊਗਾ।
ਠੀਕ ਹੈ।
ਇਹ ਗੁੜ ਦੀ ਗੁੜ ਦੀ ਆਪਣੀ ਨੇਚਰ ਹੈ, ਤਸੀਰ ਹੈ ਗੁੜ ਦੀ, ਇਹ ਆਪਣੀ ਕੁਆਲਿਟੀ ਹੈਗੀ ਹੈ।
ਹਾਂ।
ਇਹ ਨਹੀਂ ਹੈ ਜਾਂ ਜਿਹੜੇ ਲੋਕੀ ਐਡਡ ਕਲਰ ਕਰਦੇ ਆ, ਹੁਣ ਉਹ ਜਦੋਂ ਐਡਡ ਕਲਰ ਹੈ ਫਿਰ ਉਹ ਤਾਂ ਇੱਕ ਅਲੱਗ ਚੀਜ਼ ਹੋ ਗਈ।
ਹਾਂ, ਠੀਕ ਹੈ।
ਅਸੀਂ ਕੋਈ ਕਲਰ ਕੋਈ ਕਿਸੇ ਤਰੀਕੇ ਦੀ ਐਡ ਨਹੀਂ ਕਰਦੇ, ਕੋਈ ਸ਼ੂਗਰ ਕਲਰ ਇਦਾਂ ਦੀ ਕੋਈ ਚੀਜ਼ ਜਿਹੜੀ ਹੈ ਅਸੀਂ ਕਿਸੇ ਤਰੀਕੇ ਨਾਲ ਵੀ ਨਹੀਂ ਐਡ ਕਰਦੇ।
ਠੀਕ ਹੈ। ਠੀਕ ਹੈ। ਆਮ ਤੌਰ ਤੇ ਕਈ ਵਾਰੀ ਲੋਕ ਕਹਿੰਦੇ ਨੇ ਕਿ ਚਾਹ ਦੇ ਵਿੱਚ ਅਸੀਂ ਗੁੜ ਪਾਉਂਦੇ ਹਾਂ ਤਾਂ ਚਾਹ ਫੁੱਟ ਜਾਂਦੀ ਹੈ, ਉਹਦਾ ਕੀ ਕਾਰਨ ਹੈ?
ਦੇਖੋ, ਦੋ ਚੀਜ਼ਾਂ ਹੈ। ਇੱਕ ਤਾਂ ਪਿਓਰਲੀ ਸਿੱਧੀ ਜੀ ਗੱਲ ਜੀ ਅਡਲਟਰੇਸ਼ਨ ਹੈਗੀ ਆ, ਹਨਾ, ਉਹਦੇ ਵਿੱਚ ਕੁਛ ਨਾ ਕੁਛ ਕਮੀਆਂ ਹੈਗੀਆਂ, ਕੋਈ ਚੀਜ਼ਾਂ ਮਿਕਸ ਇਦਾਂ ਦੀਆਂ ਕੀਤੀਆਂ ਗਈਆਂ ਹੈਗੀਆਂ ਕਿ ਜਿਹਦੇ ਕਰਕੇ ਨਹੀਂ ਉਹ ਹੋ ਜਾਂਦਾ।
ਹਾਂ। ਹੂੰ।
ਪਰ ਵੱਡਾ ਕਾਰਨ ਜਿਹੜਾ ਹੈਗਾ ਆ, ਜਿੱਦਾਂ ਹੁਣ ਮੈਂ ਗਾਰੰਟੀ ਨਹੀਂ ਦੇ ਸਕਦਾ ਮੇਰੇ ਗੁੜ ਦੇ ਵਿੱਚ ਵੀ ਚਾਹ ਫਟਣ ਦੀ ਗੁੰਜਾਇਸ਼ ਹੈਗੀ ਆ, ਪਰ ਕੋਸ਼ਿਸ਼ ਸਾਡੀ ਇਹ ਰਹਿੰਦੀ ਹੈ ਕਿ ਅਸੀਂ ਉਸ ਚੀਜ਼ ਨੂੰ ਕਵਰ ਕਰੀਦਾ।
ਅੱਛਾ। ਹਾਂ।
ਗੰਨੇ ਦਾ ਜਿਹੜਾ ਪੀਐਚ ਲੈਵਲ ਹੈ, ਗੰਨੇ ਦੇ ਦੋ ਤਰੀਕੇ ਨਾਲ ਅਸੀਂ ਦੇਖਿਆ ਦਾ ਆ, ਜਿਹੜੀਆਂ ਜਿਹੜੇ ਅਸੀਂ ਟੈਸਟਿੰਗ ਕਰੀਦੀ ਆ, ਇੱਕ ਗੰਨਾ ਜਿਹੜਾ ਉਹਦਾ ਸ਼ੂਗਰ ਲੈਵਲ, ਗੰਨਾ ਪੱਕਿਆ ਕਦੋਂ ਆ, ਜਦੋਂ ਉਹਦਾ ਸ਼ੂਗਰ ਕੰਟੈਂਟ ਜਿਹੜਾ ਵੀਹ ਪੁਆਇੰਟ ਤੋਂ ਉੱਤੇ ਹੋ ਗਿਆ, ਇਹਦਾ ਮਤਲਬ ਗੰਨਾ ਹੁਣ ਤਿਆਰ ਆ ਪੀੜਨ ਲਈ, ਰਸ ਕੱਢਣ ਲਈ।
ਹਾਂ। ਹਾਂ, ਠੀਕ ਹੈ।
ਜਦੋਂ ਤੁਸੀਂ ਉਹਨੂੰ ਅਠਾਰਾਂ, ਉੱਨੀ, ਸਤਾਰਾਂ, ਪੰਦਰਾਂ ਤੇ ਕਰੋਗੇ ਤੇ ਉਹ ਕੱਚਾ ਗੰਨਾ ਆ, ਰਸ ਬਣ ਜੂਗਾ, ਗੁੜ ਬਣ ਜੂਗਾ, ਪਰ ਨਾ ਤਾਂ ਉਹਦੇ ਚ ਸਵਾਦ ਆਊਗਾ, ਉਹ ਜੱਡਾ ਬਣ ਜੂ, ਉਹਦੇ ਚ ਕਈ ਤਰੀਕੇ ਦੀਆਂ ਤਕਲੀਫਾਂ ਆ ਜਾਣਗੀਆਂ।
ਹਾਂ। ਹਾਂ, ਠੀਕ ਹੈ। ਹਾਂ। ਹਾਂ।
ਸੋ ਵੀਹ ਪਲੱਸ ਸ਼ੂਗਰ ਕੰਟੈਂਟ ਲੈਵਲ ਚਾਹੀਦਾ। ਉਸ ਤੋਂ ਬਾਅਦ ਜਿਹੜਾ ਤੁਹਾਡਾ ਦੂਸਰਾ ਹੈਗਾ ਪੀਐਚ ਲੈਵਲ, ਐਸਿਡਿਕ ਤੇ ਅਲਕਲਾਈਨ ਲੈਵਲ।
ਠੀਕ ਹੈ। ਹਾਂ। ਠੀਕ ਹੈ।
ਜੇ ਗੁੜ ਤੁਹਾਡਾ, ਜੇ ਜਿਹੜਾ ਜਿੱਥੇ ਦਾ ਪਾਣੀ, ਹੁਣ ਮੰਨ ਲਓ ਇਲਾਕਾ ਆ, ਉਸ ਇਲਾਕੇ ਨੂੰ ਜਿਹੜਾ ਪਾਣੀ ਲੱਗਾ ਆ, ਹਨਾ ਜੀ, ਉਸ ਗੰਨੇ ਨੂੰ ਜਿਹੜਾ ਪਾਣੀ ਲੱਗਾ, ਉਹ ਇਲਾਕੇ ਦੀ ਜ਼ਮੀਨ ਹੀ ਅਲਕਲਾਈਨ ਹੈਗੀ ਆ ਜਾਂ ਜ਼ਮੀਨ ਹੀ ਐਸਿਡਿਕ ਹੈਗੀ ਆ, ਬੈਲੈਂਸ ਨਹੀਂ ਹੈਗੀ, ਤੇ ਫਿਰ ਦੋਵਾਂ ਸਥਿਤੀਆਂ ਦੇ ਵਿੱਚ ਗੁੜ ਜਿਹੜਾ ਤੁਹਾਡਾ ਹੈਗਾ ਆ, ਚਾਹ ਤੁਹਾਡੀ ਫਟੂਗੀ।
ਹਾਂ। ਹਾਂ, ਬਿਲਕੁਲ। ਹਾਂ। ਹਾਂ, ਠੀਕ ਹੈ। ਠੀਕ ਹੈ। ਹਾਂ। ਹੂੰ।
ਉਹ ਗੁੜ ਪਿਓਰ ਹੋ ਸਕਦਾ ਪਰ ਚਾਹ ਉਹਦੀ ਫਟਣਾ ਹੀ ਹੰਡਰਡ ਪਰਸੈਂਟ ਹੈ, ਕਿਉਂਕਿ ਉਹ ਤੇਜ਼ਾਬੀ ਮਾਦਾ ਉਹਦੇ ਵਿੱਚ ਆ, ਐਸਿਡਿਕ ਹੋ ਜਾਂਦਾ ਹੈ ਜਾਂ ਉਹ ਐਲਕਲਾਈਨ ਹੋ ਜਾਂਦਾ ਤਾਂ ਉਹ ਇੱਕ ਕਾਰਨ ਹੈ।
ਹਾਂ। ਠੀਕ ਹੈ। ਹਾਂ। ਠੀਕ ਹੈ।
ਸੋ ਹਰ ਗੁੜ ਜਿਹੜਾ ਚਾਹ ਫਟਣ ਦਾ ਕਾਰਨ ਇਹ ਨਹੀਂ ਹੁੰਦਾ ਵੀ ਤੁਹਾਡਾ ਗੁੜ ਇੰਪਿਓਰ ਆ।
ਹਾਂ। ਠੀਕ ਹੈ।
ਹਾਂ, ਉਹਦੇ ਵਿੱਚ ਹਾਂ ਅਸੀਂ ਇਸ ਚੀਜ਼ ਦੀ ਕੋਸ਼ਿਸ਼ ਕਰੀਦੀ ਹੈ ਵੀ ਜ਼ਮੀਨ ਦੇ ਜਿਹੜਾ ਖਿਆਲ ਰੱਖੀਏ, ਜ਼ਮੀਨ ਦੀ ਸੋਇਲ ਟੈਸਟਿੰਗ ਕਰਕੇ ਅਸੀਂ ਉੱਥੋਂ ਹੀ ਗੰਨਾ ਪ੍ਰੋਕਿਉਰ ਕਰੀਦਾ, ਜਾਂ ਫਿਰ ਜਦੋਂ ਗੰਨਾ ਪ੍ਰੋਕਿਉਰ ਕੀਤਾ ਤਾਂ ਉਸ ਗੰਨੇ ਦੇ ਵਿੱਚ ਉਹਦਾ ਪੀਐਚ ਲੈਵਲ ਚੈੱਕ ਕਰਕੇ ਫਿਰ ਅਸੀਂ ਪੀੜੀਦਾ।
ਹਾਂ। ਹਾਂ। ਹੂੰ ਹੂੰ। ਹੂੰ। ਹੂੰ, ਠੀਕ ਹੈ।
ਸੋ ਸਾਨੂੰ ਇਹ ਰਿਪੋਰਟ ਘੱਟ ਹੀ ਆਉਂਦੀ ਹੈ ਜੀ।
ਹੂੰ ਹੂੰ, ਠੀਕ ਹੈ। ਚਲੋ ਇਹ ਤਾਂ ਹੋ ਗਿਆ ਪ੍ਰੋਸੈਸ। ਵੈਸੇ ਆਮ ਲੋਕਾਂ ਦਾ ਨਾ ਸਵਾਲ ਵੀ ਹੁੰਦਾ, ਮੈਂ ਚਾਹੁੰਦਾ ਕਿ ਤੁਸੀਂ ਪ੍ਰੋਫੈਸਰ ਹੋ, ਤੁਸੀਂ ਬਿਹਤਰ ਤਰੀਕੇ ਨਾਲ ਦੱਸ ਸਕਦੇ ਹੋ। ਮੈਂ ਚਾਹੁੰਦਾ ਕਿ ਗੁੜ ਖਾਣ ਦੇ ਫਾਇਦੇ ਤੇ ਅਸਲੀ ਤੇ ਨਕਲੀ ਗੁੜ ਦੀ ਪਹਿਚਾਣ ਕੀ ਹੁੰਦੀ ਆ। ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਅੱਜਕੱਲ੍ਹ ਨਕਲੀ ਗੁੜ ਬੜਾ, ਪਰ ਉਹਦੀ ਪਹਿਚਾਣ ਕਿਵੇਂ ਕਰੀਏ?
ਹੁਣ ਦੇਖੋ, ਇਹ ਹਰੇਕ ਬੰਦੇ ਦਾ ਆਪਣਾ ਨਾ ਨਜ਼ਰੀਆ ਹੈਗਾ।
ਹਾਂ।
ਅਲਟੀਮੇਟਲੀ ਖੰਡ ਵੀ ਸਵੀਟਨਰ ਆ, ਮਿਠਾਸ ਦਿੰਦੀ ਹੈ, ਤੇ ਗੁੜ ਵੀ ਮਿਠਾਸ ਦਿੰਦੀ ਹੈ।
ਹਾਂ, ਹਾਂ,
ਠੀਕ ਹੈ ਨਾ ਜੀ। ਦੋਵਾਂ ਚੀਜ਼ਾਂ ਦੇ ਵਿੱਚ ਜ਼ਿਆਦਾਤਰ ਜਿਹੜਾ ਚੈਲੰਜਸ ਅੱਜ ਕੱਲ੍ਹ ਆ ਰਹੇ ਆ, ਉਹ ਤਕਰੀਬਨ ਜਿੰਨਾ ਕੁ ਮੈਂ ਦੇਖਿਆ ਆ, ਜਿਹਦੇ ਕਰਕੇ ਜਿਹਦੇ ਗੁੱਸੇ ਦੇ ਵਿੱਚ ਸਮਝ ਲਓ ਅਸੀਂ ਇਹ ਗੁੜ ਦਾ ਕੰਮ ਸ਼ੁਰੂ ਕੀਤਾ, ਖੰਡ ਦੀ ਮਿਕਦਾਰ, ਗੰਦੀ ਖੰਡ ਜਿਹੜੀ ਮਿੱਲਾਂ ਦੀ ਹੈਗੀ।
ਹਾਂ, ਹੂੰ। ਹਾਂ, ਹਾਂ, ਹਾਂ। ਹਾਂ।
ਹੁਣ ਜੇ ਮਿੱਲ ਦੇ ਵਿੱਚ ਤਾਂ ਇਹ ਗੁੜ ਦੀ ਪ੍ਰੋਡਕਸ਼ਨ ਦਾ ਤਾਂ ਕੋਈ ਇੱਕ ਸੈੱਟ ਪੈਟਰਨ ਨਹੀਂ ਹੈਗਾ, ਆਪਾਂ ਨੂੰ ਪਤਾ ਵੀ ਇਦਾਂ ਕਰ ਲਿਆ ਤੇ ਠੀਕ ਹੈ, ਕਿਸੇ ਨੇ ਜ਼ਿਆਦਾ।
ਹਾਂ। ਹਾਂ।
ਲੇਕਿਨ ਜਿਹੜੀ ਸ਼ੂਗਰ ਮਿਲ ਦਾ ਹੈਗਾ ਉਹਨਾਂ ਤੁਹਾਨੂੰ ਪਤਾ ਆ ਕੀ ਕੀ ਕੁਛ ਉਹਦੇ ਵਿੱਚ ਉਹ ਮਿਲਾਉਂਦੇ ਆ, ਉਹ ਤੁਹਾਨੂੰ ਦੱਸ ਵੀ ਦਿੰਦੇ ਆ।
ਹਾਂ, ਬਿਲਕੁਲ।
ਜੇ ਤੁਸੀਂ ਉਹਨੂੰ ਸਟੱਡੀ ਕਰੋ ਕਿ ਸ਼ੂਗਰ ਕਿਸ ਤਰੀਕੇ ਨਾਲ ਬਣਦੀ ਹੈ, ਤੁਹਾਨੂੰ ਪਤਾ ਲੱਗੂਗਾ ਉਹਦੇ ਵਿੱਚ ਕਿਹੜੇ ਕਿਹੜੇ ਕੈਮੀਕਲਸ, ਕਿਹੜੇ ਕਿਹੜੇ ਪ੍ਰੋਸੈਸ ਇਸਤੇਮਾਲ ਹੁੰਦੇ ਆ।
ਹਾਂ। ਹਾਂ।
ਸੋ ਸ਼ੂਗਰ ਲੈਵਲ ਜਿਹੜਾ ਸਭ ਤੋਂ ਜ਼ਿਆਦਾ, ਸ਼ੂਗਰ ਜਿਹੜੀ ਹੈ ਮਿਕਸ ਕਰਦੇ ਆ।
ਹਾਂ।
ਹੁਣ ਜਿਹੜੀ ਖੰਡ ਹੈਗੀ ਆ, ਇਹ ਖੰਡ ਮੇਰੇ ਖਿਆਲ ਚ ਅੱਜ ਕੱਲ ਮਾਰਕੀਟ ਦੇ ਵਿੱਚ ਚਾਲੀ ਚਾਲੀ ਕੁ ਰੁਪਏ ਕਿਲੋ ਵਿਕ ਰਹੀ ਹੈ।
ਕੋਈ ਚਾਲੀ ਕੁ ਰੁਪਈਏ। ਹਾਂ।
ਹੁਣ ਗੁੜ ਜਿਹੜਾ ਅਸੀਂ ਅਸੀਂ ਇਹ ਸੌ ਰੁਪਏ ਪਲੱਸ ਵੇਚ ਰਹੇ ਹਾਂ।
ਹਾਂ।
ਠੀਕ ਹੈ ਜੀ। ਹੁਣ ਜਿਹੜੇ ਲੋਕੀ ਮਿਕਸ ਕਰਦੇ ਆ, ਵੇਲਣੇ ਵਾਲੇ ਜਾਂ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗਦਾ ਆ, ਉਹ ਮਿਕਸ ਕਰਦੇ, ਉਹ ਕੀ ਕਰਦੇ ਆ, ਅੱਧਾ ਕਿਲੋ ਖੰਡ ਵਿੱਚ ਪਾਤੀ ਕਿਲੋ ਗੁੜ ਦੇ ਵਿੱਚ, ਉਹਨਾਂ ਦੀ ਪ੍ਰੋਡਕਸ਼ਨ ਰੇਟ ਬਹੁਤ ਘਟ ਗਿਆ।
ਹਾਂ। ਹਾਂ।
ਸੋ ਉਹ ਕੁਆਲਿਟੀ ਨਹੀਂ ਬਣਦੀ। ਬਾਕੀ ਰਹੀ ਗੱਲ ਗੁੜ ਜਿਹੜਾ ਹੈਗਾ, ਇਹ ਪਿਓਰੈਸਟ ਫਾਰਮ ਆਫ ਸ਼ੂਗਰ ਹੈਗਾ। ਇਹਦੇ ਵਿੱਚ ਆਇਰਨ ਕੰਟੈਂਟ ਬਹੁਤ ਆ, ਫੂਡ ਵੈਲਿਊ ਇਹਦੀ ਬਹੁਤ ਜ਼ਿਆਦਾ। ਸ਼ੂਗਰ ਨਾਲ ਜੇ ਕੰਪੇਅਰ ਕਰੋਗੇ, ਖੰਡ ਨੂੰ ਲੋਕੀ ਬਿਮਾਰੀ ਕਹਿੰਦੇ ਆ, ਗੁੜ ਨੂੰ ਅੱਜ ਤੱਕ ਤੁਸੀਂ ਕੋਈ ਬੰਦਾ ਬਿਮਾਰੀ ਨਹੀਂ ਕਹੂਗਾ।
ਹਾਂ। ਹਾਂ।
ਸੋ ਆਪਣੇ ਆਪ ਦੇ ਵਿੱਚ ਜੇ ਬ- ਬਹੁਤ ਟੈਕਨੀਕਲ ਨਾ ਵੀ ਜਾਈਏ ਤੇ ਜੇ ਸਿੰਪਲ ਜੀ ਇਹ ਫਿਲਾਸਫੀ ਰੱਖੀਏ ਕਿ ਗੁੜ ਨੂੰ ਜੇ ਕਹਿੰਦੇ ਜੇ ਜੇ ਪਿਓਰ ਗੁੜ ਮਿਲ ਗਿਆ ਤੇ ਤੋਂ ਵਧੀਆ ਕੁਝ ਨਹੀਂ ਹੈ।
ਹਾਂ। ਹਾਂ। ਬਿਲਕੁਲ।
ਅ, ਮੈਂ ਇੱਕ ਡਾਕਟਰ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਕਿ ਜਿਹੜੀਆਂ ਆਪਾਂ ਆਇਰਨ ਦੀਆਂ ਗੋਲੀਆਂ ਦਿੰਨੇ ਆ ਪ੍ਰੈਗਨੈਂਟ ਲੇਡੀਜ਼ ਨੂੰ ਜਾਂ ਯੰਗ ਬੱਚਿਆਂ ਨੂੰ, ਉਹ ਮੈਨੂੰ ਦੱਸ ਰਿਹਾ ਸੀ ਕਿ ਕਹਿੰਦੇ ਵੀ ਡਾਕਟਰ ਸਾਹਿਬ, ਪੋਜੀਸ਼ਨ ਇਹ ਹੈਗੀ ਆ ਕਿ ਜਿਹੜਾ ਬੱਚਾ ਬਾਰਾਂ ਤੇਰਾਂ ਸਾਲ ਦੀ ਲੜਕੀ ਹੈਗੀ ਆ, ਜਦੋਂ ਉਹ ਇੱਕ ਅ, ਅ, ਜਵਾਨੀ ਵੱਲ ਪੈਰ ਧਰਦੀ ਆ, ਤੇ ਉਹਨੂੰ ਜੇ ਰੋਜ਼ ਉਹ ਗੁੜ ਦੀ ਤੁਹਾਡੀ ਆ ਇੱਕ ਟੁਕੜੀ ਖਾ ਲਵੇ ਤੇ ਉਹਦਾ ਜਿਹੜਾ ਆਇਰਨ ਲੈਵਲ ਹੈ ਉਹ ਕਦੀ ਡਿੱਗੂਗਾ ਨਹੀਂ।
ਹਾਂ। ਹਾਂ।
ਸੋ ਇਹ ਚੀਜ਼ਾਂ ਬੱਚਿਆਂ ਲਈ, ਬਜ਼ੁਰਗਾਂ ਲਈ ਬਹੁਤ ਹੀ ਬੈਨੀਫੀਸ਼ੀਅਲ ਹੈ।
ਹੂੰ। ਹੂੰ। ਹਾਂ।
ਔਰ ਮੈਨੂੰ ਲੱਗਦਾ ਕਿ ਅਮ, ਇਹ ਸਿਰਫ ਵੇਚਣ ਦਾ ਲਈ ਨਹੀਂ ਮੈਂ ਗੱਲ ਕਰ ਰਿਹਾ।
ਹਾਂ।
ਠੀਕ ਹੈ ਨਾ, ਪਰ ਇਹ ਇਹ ਮੁੜ ਕੇ ਕਿਉਂਕਿ ਅਸੀਂ ਜਿਹੜੇ ਅਸੀਂ ਕਹਿੰਦੇ ਹਾਂ ਜੀ ਸਾਡੇ ਪੁਰਾਣੇ ਬਜ਼ੁਰਗ ਬੜੇ ਸਿਹਤਮੰਦ ਸੀ, ਬੜੇ ਇਹ ਸੀ, ਉਹ ਸੀ, ਉਹ ਕਿਉਂ ਸੀਗਾ?
ਡਾਈਟ ਹੀ ਇਹ ਸੀਗੀ। ਹਾਂ।
ਅੱਜ ਕੱਲ ਆਪਾਂ ਗੱਲਾਂ 'ਚ ਵੀ ਕਹਿ ਦਿੰਦੇ ਜੀ ਅੱਜ ਕੱਲ ਜੀ ਦੇਖੋ ਖਾਦਾਂ ਦਵਾਈਆਂ ਇੰਨੀਆਂ ਪੈਂਦੀਆਂ।
ਹਾਂ।
ਇਹ ਬਸ ਉਹੀ ਕਹਾਣੀ ਆ ਜੀ।
ਹਾਂ।
ਖੰਡ ਤੇ ਗੁੜ ਦਾ ਇਹੀ ਵੱਡਾ ਫਰਕ ਹੈਗਾ।
ਹਾਂ।
ਬਾਕੀ ਗੁੜ ਦੇ ਵਿੱਚ ਬੈਨੀਫਿਟਸ ਬਹੁਤ ਜ਼ਿਆਦਾ ਹੈ। ਗੁੜ ਨੂੰ ਨਿੰਦਣਾ ਜਿਹੜਾ ਹੈਗਾ, ਇੰਪਿਓਰ ਚੀਜ਼ ਨੂੰ ਨਿੰਦ ਸਕਦੇ ਹਾਂ।
ਹਾਂ।
ਖੰਡ ਨੂੰ ਖੰਡ ਦੇ ਤੌਰ ਤੇ ਵੀ ਨਿੰਦਿਆ ਜਾ ਸਕਦਾ, ਪਰ ਗੁੜ ਨੂੰ ਪਿਓਰ ਗੁੜ ਦੇ ਤੌਰ ਤੇ ਕੋਈ ਨਿੰਦ ਨਹੀਂ ਸਕਦਾ।
ਬਿਲਕੁਲ।
ਇਹ ਇੱਕ ਮੋਟਾ ਤੇ ਸਿੱਧਾ ਸੌਦਾ ਹੈ।
ਹਾਂ, ਜਿਵੇਂ ਤੁਸੀਂ ਦੱਸਿਆ ਕਿ ਬੜੀ ਚੰਗੀ ਗੱਲ ਹੈ ਕਿ ਬੱਚਿਆਂ ਨੂੰ ਵੀ ਦੇਣਾ ਚਾਹੀਦਾ ਇਹ।
ਬਿਲਕੁਲ।
ਕੁਝ ਸਾਲ ਹੋਏ ਹਨਾ ਜਿਵੇਂ ਤੁਸੀਂ ਪਲਾਂਟ ਸ਼ੁਰੂ ਕੀਤਾ ਕਿ ਅਸਲੀ ਗੁੜ ਮਿਲਦਾ ਹੀ ਨਹੀਂ ਸੀਗਾ, ਤੁਹਾਨੂੰ ਲੱਭਣਾ ਬਹੁਤ ਮੁਸ਼ਕਿਲ ਲੱਗਦਾ ਸੀਗਾ। ਪਹਿਲਾਂ ਫਿਰ ਤੁਸੀਂ ਘਰਾਂ 'ਚ ਵਰਤ ਵਰਤਦੇ ਸੀਗੇ ਕਿ ਜਾਂ ਫਿਰ ਨਹੀਂ ਸੀ?
ਇਹਦੇ ਵਿੱਚ ਕੋਈ ਸ਼ੱਕ ਨਹੀਂ, ਅਸੀਂ ਘਰਾਂ ਦੇ ਵਿੱਚ ਘੱਟ ਵਰਤਦੇ ਸੀ ਜਦੋਂ, ਕਿਉਂਕਿ ਅਸੀਂ ਅ, ਇਹ ਜਿਹੜਾ ਇਲਾਕਾ ਜੀ, ਇਹ ਜਿਹੜੀ ਧਰਤੀ ਹੈ ਜਿਸ ਪਿੰਡ ਦੇ ਵਿੱਚ ਅਸੀਂ ਵਸਦੇ ਹੈਗੇ ਆ ਸਿੱਧਵਾਂ ਤਿਗੜੀ, ਇਹ ਬੇਸਿਕਲੀ ਹੁਣ ਆਲੂ ਦੀ ਜ਼ਮੀਨ ਹੋ ਗਈ ਹੈ। ਬੇਸਿਕਲੀ ਆਲੂ ਦਾ ਖੇਤੀ ਬਹੁਤ ਹੈ, ਪਰ ਇਹ ਜਿਹੜੀ ਸਾਡੀ ਜ਼ਮੀਨ ਹੈ ਦੋਨਾਂ ਦੀ ਪੈਲੀ ਹੈਗੀ ਹੈ, ਦੋਨਾਂ ਦੀ ਜ਼ਮੀਨ ਹੈ। ਇੱਥੇ ਜਿਹੜੀ ਅ, ਇੱਥੇ ਦਾ ਜਿਹੜਾ ਗੰਨਾ ਆ, ਇਹ ਬਹੁਤ ਵਧੀਆ ਗੰਨਾ ਹੁੰਦਾ।
ਅੱਛਾ।
ਔਰ ਇਸ ਗੰਨੇ ਦੇ ਵਿੱਚ ਸਪੈਸ਼ਲੀ ਗੁੜ ਲਈ ਇਹ ਗੰਨਾ ਸੋਨੇ ਵਰਗਾ ਹੈ।
ਹੂੰ।
ਸੋ ਇਹ ਸਾਡੇ ਇਲਾਕੇ ਦੇ ਵਿੱਚ ਆਪਣੇ ਵੇਲਣੇ ਲੋਕਾਂ ਦੇ ਬਹੁਤ ਵੇਲਣੇ ਹੁੰਦੇ ਸੀ।
ਹਾਂ।
ਔਰ ਕਿਉਂਕਿ ਹੁਣ ਗੁੜ ਜਿਹੜਾ ਆਲੂ ਕਮਰਸ਼ੀਅਲ ਕ੍ਰੌਪ ਆ, ਗੰਨੇ ਦੇ ਵਿੱਚ ਉਹਨਾਂ ਫਾਇਦਾ ਨਹੀਂ ਦਿਖਦਾ।
ਹਾਂ।
ਹਜੇ ਵੀ ਕੁਛ ਇੱਕ ਲੋਕਾਂ ਨੇ ਲਾਇਆ, ਬਾਕੀ ਆਰਾਮ ਤੇ ਥੋੜ੍ਹੀ ਜਿਹੀ ਈਜ਼ੀ ਗੋਇੰਗ ਹੋ ਗਈ ਆ ਦੁਨੀਆ, ਉਹ ਕਹਿੰਦਾ ਵੀ ਏਡੀ ਵੱਡੀ ਐਕਸਰਸਾਈਜ਼ ਕਿਉਂ ਕਰਨੀ, ਤੇ ਇਸ ਕਰਕੇ ਇਹ ਚੀਜ਼ ਸ਼ੁਰੂ ਹੋ ਗਈ ਆ।
ਹਾਂ।
ਨਹੀਂ ਤਾਂ ਗੁੜ ਦੀ ਜਿਹੜੀ ਆ ਇਹ ਜ਼ਰੂਰਤ ਹਮੇਸ਼ਾ ਹੀ ਰਹੀ ਹੈ।
ਹੂੰ।
ਜਦੋਂ ਵੀ ਸਾਨੂੰ ਗੁੜ ਮਿਲਿਆ ਆ ਤੇ ਮੌਕਾ ਮਿਲਿਆ ਚੰਗਾ ਗੁੜ ਦਾ, ਤੇ ਕਿਸੇ ਨੇ ਇਗਨੋਰ ਨਹੀਂ ਕੀਤਾ।
ਹਾਂ। ਹੂੰ, ਇੱਕ ਗੱਲ ਬੜੀ ਵਧੀਆ ਤੁਸੀਂ ਦੱਸੀ ਸੀਗੀ ਕਿ ਪਹਿਲਾਂ ਅਸੀਂ ਵੀ ਠੇਕੇ ਤੇ ਹੀ ਦਿੰਦੇ ਸੀਗੇ ਜ਼ਮੀਨ, ਫਿਰ ਇਹ ਕਿਵੇਂ ਇੱਧਰਲੇ ਪਾਸੇ ਤੁਸੀਂ ਗੁੜ ਵਾਲਾ ਪਲਾਂਟ ਲਾਉਣਾ ਸੀ ਤਾਂ ਹੀ ਇੱਧਰ ਮੂਵ ਹੋਏ ਕਿ ਜਾਂ ਫਿਰ?
ਬਿਲਕੁਲ ਜੀ, ਇਹ ਇਹ ਸਟਾਰਟ ਇਦਾਂ ਹੀ ਹੋਇਆ ਜੀ, ਸਟਾਰਟ ਇਦਾਂ ਹੀ ਹੋਇਆ ਜੀ।
ਹਾਂ।
ਜ਼ਮੀਨਾਂ ਜਿਹੜੀਆਂ ਸੀਗੀਆਂ ਸਾਡੇ ਸਾਰੇ ਦੋਸਤਾਂ ਦੀਆਂ ਜਿਹੜੀਆਂ ਜ਼ਮੀਨਾਂ ਸੀਗੀਆਂ, ਇਹ ਠੇਕੇ ਤੇ ਹੀ ਦਿੰਦੇ ਹੁੰਦੇ ਸੀਗੇ।
ਅੱਛਾ।
ਉਹ ਸਾਰੀਆਂ ਜ਼ਮੀਨਾਂ ਅਸੀਂ ਠੇਕੇ ਤੋਂ ਛੁਡਵਾ ਲਈਆਂ।
ਅੱਛਾ।
ਸਾਡਾ ਹੀ ਇੱਕ ਸਾਡਾ ਵੱਡਾ ਬ੍ਰਦਰ ਆ, ਆ ਸਾਰੇ ਨੌਕਰੀਆਂ ਕਰਦੇ ਸੀ ਜੀ, ਤੇ ਹੁਣ ਸਾਡੇ ਚੋਂ ਹੀ ਸਾਡਾ ਇੱਕ ਵੱਡਾ ਭਰਾ ਸੀਗਾ, ਉਹ ਉਹਦੀ ਜ਼ਿੰਮੇਵਾਰੀ ਅਸੀਂ ਜ਼ਿਆਦਾ ਲਾਈ ਆ।
ਆਪ ਨੌਕਰੀਆਂ ਕਰਦੇ ਸੀਗੇ ਸਾਰੇ? ਅੱਛਾ। ਹਾਂ।
ਉਹ ਸਿੱਧਵਾਂ ਤੋਂ ਹੈਗੇ, ਸਾਡੇ ਵੱਡੇ ਬ੍ਰਦਰ ਆ ਗੁਰਮੇਲ ਸਿੰਘ, ਪੰਚ ਦੇ ਤੌਰ ਉੱਤੇ ਕੰਮ ਕਰਦੇ ਆ ਉਹ।
ਅੱਛਾ। ਠੀਕ ਹੈ।
ਅਦਰਵਾਈਜ਼ ਵੀ ਉਹ ਉਹਨਾਂ ਦੀ ਜ਼ਿੰਮੇਵਾਰੀ ਲਈ ਵੀ ਭਾਜੀ ਤੁਸੀਂ ਇਹ ਕੰਮ ਸਾਂਭੋ।
ਅੱਛਾ।
ਤੇ ਹੁਣ ਤਕਰੀਬਨ ਤਕਰੀਬਨ ਸੱਤਰ ਖੇਤਾਂ ਦੇ ਉੱਤੇ ਅਸੀਂ ਵਾਹੀ ਕਰਨੀ ਸ਼ੁਰੂ ਕਰ ਦਿੱਤੀ ਹੈ। ਗੰਨੇ ਦੇ ਤਾਂ ਸਾਡੇ ਬਾਰਾਂ ਹੀ ਖੇਤ ਸੀਗੇ, ਤੇ ਬਾਕੀ ਜ਼ਮੀਨ ਛੁਡਾ ਲਈ ਅਸੀਂ ਤੀਹ ਪੱਚੀ ਤੀਹ ਖੇਤ ਜ਼ਮੀਨ ਜਿਹੜੀ ਹੈਗੀ ਆ ਅਸੀਂ ਠੇਕੇ ਤੇ ਵੀ ਲਈ ਹੈ।
ਅੱਛਾ। ਅੱਛਾ, ਫਿਰ ਲੈ ਲਈ, ਪਹਿਲਾਂ ਦਿੰਦੇ ਸੀਗੇ ਠੇਕੇ ਤੇ, ਬਾਅਦ ਚ ਠੇਕੇ ਤੇ ਲਈ।
ਤੇ ਹਾਂ ਹੁਣ ਹੁਣ ਠੇਕੇ ਤੇ ਲਈ ਹੈ ਜੀ।
ਅੱਛਾ।
ਤੇ ਸਿਰਫ ਇਹ ਉਹੀ ਚੀਜ਼ ਹੈ ਜੀ ਕਿ ਅਸੀਂ ਹੁਣ ਆਪਣੀ ਧਰਤੀ ਦੇ ਨਾਲ ਮੁੜ ਜੁੜੇ ਹਾਂ, ਸਾਨੂੰ ਚੰਗਾ ਲੱਗਦਾ।
ਹਾਂ। ਹਾਂ।
ਹੁਣ ਜੇ ਮੈਂ ਜਲੰਧਰ ਕਿਤੇ ਕੰਮ ਕਰਦੇ ਹਾਂ ਤੇ ਜਦੋਂ ਹਮੇਸ਼ਾ ਇਹ ਹੁੰਦਾ ਤਾਂਘ ਰਹਿੰਦੀ ਹੈ ਵੀ ਚਲੋ ਪਿੰਡ ਚੱਲੀਏ, ਤੇ ਇਹ ਆਪਣੇ ਆਪ ਦੇ ਵਿੱਚ ਇੱਕ ਸਾਡੇ ਲਈ।
ਹਾਂ। ਹਾਂ। ਵਾਕਈ। ਹੂੰ, ਫਿਰ ਇਹ ਤੁਸੀਂ ਫਰਕ ਕੀ ਮਹਿਸੂਸ ਕੀਤਾ, ਜਿਵੇਂ ਪਹਿਲਾਂ ਠੇਕੇ ਤੇ ਦਿੰਦੇ ਸੀਗੇ, ਫਿਰ ਜਦੋਂ ਤੁਸੀਂ ਆਪ ਵਾਹੀ ਕਰਨੀ ਸ਼ੁਰੂ ਕੀਤੀ, ਕਿਉਂਕਿ ਆਮ ਹੀ ਇੱਕ ਧਾਰਨਾ ਰਹਿੰਦੀ ਹੈ ਕਿ ਅੱਜ ਕੱਲ੍ਹ ਵਾਹੀ 'ਚ ਕੁਝ ਬਚਦਾ ਨਹੀਂ, ਇਸ ਕਰਕੇ ਠੇਕੇ ਤੇ ਦੇ ਦਿੰਦੇ ਆ।
ਨਹੀਂ, ਦੇਖੋ ਇੱਕ ਚੀਜ਼ ਮੈਂ ਤੁਹਾਨੂੰ ਕਹੂੰਗਾ, ਕਿਸਾਨ ਜਿਹੜਾ ਹੈਗਾ ਆ ਉਹ ਹਮੇਸ਼ਾ ਸਟਰਗਲ ਹੀ ਕਰਦਾ ਰਿਹਾ ਆ।
ਹਾਂ। ਹਾਂ।
ਤੇ ਜਿੱਦਾਂ ਸਮਾਂ ਚੱਲ ਰਿਹਾ, ਕਹਿਣ ਦੇ ਵਿੱਚ ਮੈਨੂੰ ਦੁੱਖ ਹੁੰਦਾ, ਪਰ ਮਾਰੂ ਪਾਲਿਸੀਆਂ ਇੱਦਾਂ ਦੀਆਂ ਹੈਗੀਆਂ ਆ ਕਿ ਕਿਸਾਨੀ ਜਿਹੜਾ ਹੈਗਾ ਕੋਈ ਬਹੁਤਾ ਫਾਇਦੇ ਦਾ ਧੰਦਾ ਨਹੀਂ ਹੈਗਾ।
ਹਾਂ। ਹਾਂ।
ਜੇ ਬਹੁਤ ਮਿਹਨਤ ਦੇ ਨਾਲ ਕੰਮ ਕਰੋ ਜਾਂ ਬਹੁਤ ਮਾਡਰਨ ਟੈਕਨੀਕ ਦੇ ਨਾਲ ਕੰਮ ਕਰੋ, ਫਿਰ ਹਟ ਕੇ ਕਰੋ ਤਾਂ ਹੀ ਹੈ।
ਥੋੜ੍ਹਾ ਹਟ ਕੇ ਕਰੋ ਰਵਾਇਤੀ। ਹਾਂ।
ਜਿਹੜੀ ਟ੍ਰੈਡੀਸ਼ਨਲ ਕਿਸਾਨੀ ਜਿਹੜੀ ਹੈਗੀ ਆ ਉਹ ਡੰਗ ਟਪਾਊ ਹੀ ਆ।
ਹਾਂ। ਅੱਛਾ।
ਸੋ ਥੋੜ੍ਹੀ ਜਿਹੀ ਮਾਡਰਨ ਕਿਸਾਨੀ ਵੱਲ ਨੂੰ ਲੋਕਾਂ ਨੂੰ ਆਉਣਾ ਪੈਣਾ ਹੈ, ਕੁਛ ਨਾ ਕੁਛ ਐਂਟਰਪ੍ਰਾਈਜ਼ਿੰਗ, ਜਿੱਦਾਂ ਅਸੀਂ ਆਪਣਾ ਗੰਨਾ ਆਪਣਾ ਗੁੜ ਦਾ ਸ਼ੁਰੂ ਕੀਤਾ, ਤੇ ਇੱਦਾਂ ਦੇ there are so many things, ਹੋਰ ਕਈ ਚੀਜ਼ਾਂ ਹੈਗੀਆਂ ਸਾਨੂੰ ਲੋਕਾਂ ਨੂੰ ਸਾਨੂੰ ਹਾਂ ਇਹ ਇਹ ਸਾਈਕਲ 'ਚੋਂ ਥੋੜ੍ਹਾ ਜਿਹਾ ਬਾਹਰ ਨਿਕਲਣਾ ਪੈਣਾ ਹੈ, ਕਿਉਂਕਿ ਸੱਤਰ ਪਰਸੈਂਟ ਤਾਂ ਹਿੰਦੁਸਤਾਨ ਜਿਹੜਾ ਹੈ ਜ਼ਿਮੀਂਦਾਰੀ ਦਾ ਆ, ਤੇ ਇਸ ਕਰਕੇ ਇਹ ਮੁਸ਼ਕਲਾਂ ਤਾਂ ਬੜੀਆਂ ਵੱਡੀਆਂ ਹੈਗੀਆਂ।
ਹਾਂ। ਹਾਂ, ਮਤਲਬ ਕਣਕ ਝੋਨੇ ਤੋਂ ਤੁਹਾਨੂੰ ਬਾਹਰ ਆਉਣਾ ਪਊਗਾ। ਹਾਂ। ਹਾਂ। ਹੂੰ।
ਜ਼ਿਮੀਂਦਾਰ ਕਰ ਸਭ ਕੁਛ ਸਕਦਾ, ਨਾਲੇ ਪੰਜਾਬੀ ਬੰਦਾ ਤਾਂ ਕਿਸੇ ਚੀਜ਼ ਨੂੰ ਹਮੇਸ਼ਾ ਅੱਗੇ ਵਧੂਗਾ, ਪਰ ਪਤਾ ਨਹੀਂ ਕਿਉਂ ਇੱਦਾਂ ਦਾ ਚੱਲਦਾ ਆ, ਸੋਚ ਚੱਲਦੀ ਆ।
ਹਾਂ। ਹਾਂ।
ਫਿਰ ਮੈਂ ਮਹਿਸੂਸ ਕਰਦਾ ਕਿ ਡਾਈਵਰਸੀਫਿਕੇਸ਼ਨ ਇੱਕ ਹੈਗਾ, ਜ਼ਰੂਰਤ ਹੈਗੀ ਆ, ਔਰ ਜੇ ਅਸੀਂ ਡਾਈਵਰਸੀਫਾਈ ਕਰਦੇ ਹਾਂ
ਹਾਂ। ਹੂੰ, ਲੱਗਦਾ ਕਿ ਜਿਵੇਂ ਜਿਵੇਂ ਨੌਜਵਾਨ ਅੱਗੇ ਆਉਣਗੇ, ਇਹ ਸਾਈਕਲ ਵੀ ਥੋੜ੍ਹਾ ਜਿਹਾ।
ਬੜੀ ਖੁਸ਼ੀ ਹੁੰਦੀ ਹੈ ਜੀ। ਕਈ ਬੱਚਿਆਂ ਨੂੰ ਕੰਮ ਕਰਦੇ ਦੇਖ ਕੇ, ਕਈ ਬੱਚੇ ਸਾਡੇ ਕੋਲ ਇੱਥੇ ਵਿਜ਼ਿਟ ਕਰਦੇ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜਿੰਨੀ ਪ੍ਰਸੰਨਤਾ ਸਾਨੂੰ ਹੁੰਦੀ ਆ।
ਹਾਂ। ਹਾਂ।
ਹੁਣ ਸਾਡੇ ਆਪਣੇ ਬੱਚੇ ਆ ਜੀ, ਆ ਆ ਮੇਰਾ ਭਤੀਜਾ ਹੈ ਜੀ, ਦੇਖੋ ਇਹ ਇੰਜੀਨੀਅਰਿੰਗ ਕਰ ਰਿਹਾ ਹੈ ਜੀ, ਪਰ ਇਹਨੇ ਆਪਣਾ ਦੁਪਹਿਰ ਤੇ ਆਉਂਦੇ ਹੀ ਇਹਨੇ ਇੱਥੇ ਆ ਜਾਣਾ ਆ ਤੇ ਪਲਾਂਟ ਦਾ ਇਹਨੇ ਸਾਰਾ ਕੰਮ ਦੇਖਣਾ।
ਹਾਂ। ਅੱਛਾ, ਆ ਜਾਓ। <chuckles> ਅੱਛਾ।
ਹੁਣ ਯੰਗਸਟਰਸ ਦੇ ਹੱਥ ਜਦੋਂ ਬਾਗਡੋਰ ਚੱਲ ਜਾਂਦੀ ਹੈ ਤੇ ਫਿਰ ਤੁਸੀਂ ਤਾਂ ਤੁਹਾਡੀ ਉਮਰ ਦੁੱਗਣੀ ਹੋ ਜਾਂਦੀ ਹੈ ਜੀ।
ਠੀਕ ਹੈ। ਵਾਕਈ ਹਾਂ, ਜੇ ਬੱਚੇ ਇੰਟਰਸਟ ਲੈਣਾ ਸ਼ੁਰੂ ਕਰ ਦੇਣ।
ਹਾਂਜੀ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਅਸੀਂ ਸਾਨੂੰ ਇਹ ਲੱਗਦਾ ਕਿ ਪਲਾਂਟ ਨੇ ਸਾਨੂੰ ਜ਼ਮੀਨ ਦੇ ਨਾਲ ਵੀ ਜੋੜ ਦਿੱਤਾ।
ਹਾਂ।
ਇਹ ਗੁੜ ਜਿਹੜਾ ਸੀ, ਇਹ ਗੁੜ ਤਾਂ ਸਾਨੂੰ ਮਿਠਾਈ ਵਾਂਗੂ ਲੱਗਾ ਜੀ।
ਹਾਂ। ਹਾਂ।
ਸਾਡੇ ਬੱਚੇ ਵੀ ਸਾਡੇ ਨਾਲ ਉਸੇ ਹਿਸਾਬ ਦੇ ਨਾਲ ਜੁੜ ਗਏ, ਅਸੀਂ ਪਿੰਡ ਦੇ ਨਾਲ ਜੁੜ ਗਏ।
ਹਾਂ, ਇੱਕ ਗੱਲ ਹੋਰ ਹੈ, ਜਿਵੇਂ ਤੁਸੀਂ ਫਿਰ ਇਹ ਇੰਨਾ ਵੱਡਾ ਪਲਾਂਟ ਲਾਇਆ, ਮੈਨੂੰ ਲੱਗਦਾ ਬਹੁਤ ਇਨਵੈਸਟਮੈਂਟ ਵੀ ਇੱਥੇ ਲੱਗੀ ਹੋਊਗੀ। ਮੈਂ ਤਾਂ ਵੇਖਿਆ ਵੀ ਨਹੀਂ ਇੰਨਾ ਵੱਡਾ ਪਲਾਂਟ ਸ਼ਾਇਦ ਪੰਜਾਬ ਦੇ ਵਿੱਚ।
ਇਨਵੈਸਟਮੈਂਟ, ਹਾਂਜੀ।
ਇਹ ਫਿਰ ਤੁਸੀਂ ਪਿੰਡ ਦੇ ਵਿੱਚ ਲਾਇਆ, ਕਈ ਵਾਰੀ ਹੁੰਦਾ ਕਿ ਯਾਰ ਕੋਈ ਬਾਜ਼ਾਰ ਨਾਲ ਲੱਗਦਾ ਹੋਏ, ਵੱਡਾ ਸ਼ਹਿਰ ਲੱਗਦਾ ਹੋਏ ਜਾਂ ਫਿਰ ਹਾਈਵੇ ਦੇ ਉੱਪਰ ਹੋਏ, ਇਹ ਦਿੱਕਤ ਦਾ ਤੁਹਾਨੂੰ ਸਾਹਮਣਾ ਨਹੀਂ ਕਰਨਾ ਪਿਆ?
ਦੇਖੋ, ਗੱਲ ਇਹ ਹੈਗੀ ਹੈ ਕਿ ਜੀ ਇਹ ਜਿਹੜੀ ਤੁਸੀਂ ਗੱਲ ਕੀਤੀ ਨਾ, ਜਿੰਨੀ ਅਸੀਂ ਇਨਵੈਸਟਮੈਂਟ ਕਰਤੀ ਆ, ਇਹ ਤਾਂ ਸਾਡੀ ਸੱਤ ਅੱਠ ਸਾਲ ਸਾਡੀ ਇਨਵੈਸਟਮੈਂਟ ਵੀ ਨਹੀਂ ਮੁੜਦੀ, ਹਨਾ ਜੀ।
ਹਾਂ। ਅੱਛਾ।
ਇਹ ਚੀਜ਼ ਨਹੀਂ ਹੈ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਕਿ ਸਾਡਾ ਪ੍ਰੋਫਿਟ ਮੇਕਿੰਗ ਵਾਲਾ ਕੰਮ ਨਹੀਂ ਹੋਊਗਾ।
ਹਾਂ। ਹਾਂ।
ਸਾਨੂੰ ਅੱਠ ਸੱਤ ਅੱਠ ਸਾਲ, ਦਸ ਸਾਲ ਵੀ ਹੋ ਸਕਦਾ ਲੱਗ ਜਾਣ ਸਾਨੂੰ ਬ੍ਰੇਕ ਈਵਨ ਕਰਨ ਲੱਗੇ, ਕਿਉਂਕਿ ਕਾਫੀ ਵੱਡੀ ਰਕਮ ਅਸੀਂ ਇਸ ਪਲਾਂਟ ਦੇ ਉੱਤੇ ਲਾਤੀ ਇਨਵੈਸਟਮੈਂਟ ਦੇ ਉੱਤੇ ਦੇ ਤੌਰ ਦੇ ਉੱਤੇ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਇਸ ਵੇਲੇ ਜਿਹੜਾ ਅਸੀਂ ਹੁਣ ਇਸ ਸਾਲ ਤੀਸਰੇ ਸਾਲ ਜਿਹੜਾ ਅਸੀਂ ਬ੍ਰੇਕ ਈਵਨ ਇਦਾਂ ਹੋ ਰਿਹਾ ਵੀ ਜੋ ਅਸੀਂ ਪ੍ਰੋਡਕਸ਼ਨ ਕਰ ਰਹੇ ਹਾਂ, ਜਿਹੜਾ ਸਾਡਾ ਸਟਾਫ ਆ ਉਹਦੀਆਂ ਤਨਖਾਹਾਂ, ਗੰਨੇ ਦਾ ਰੇਟ ਪੂਰਾ ਦੇ ਦਿੱਤਾ, ਬਿਜਲੀ ਦੇ ਬਿੱਲ ਚਲੇ ਗਏ, ਸਾਰਾ ਚਲਾ ਗਿਆ, ਸਾਵੇਂ ਸਿੱਕੇ ਛੁੱਟ ਰਹੇ ਆ।
ਹਾਂ। ਹਾਂ। ਅੱਛਾ।
ਹਜੇ ਪ੍ਰੋਫਿਟ ਮੇਕਿੰਗ ਵਾਲਾ ਕੰਮ
ਇਹ ਸ਼ੌਂਕੀਆ ਤੌਰ ਤੇ ਮੈਨੂੰ ਲੱਗਦਾ ਤੁਸੀਂ ਕੀਤਾ ਸ਼ੁਰੂ ਅਜੇ ਅਜੇ ਮੈਂ ਹਾਂ, ਠੀਕ ਹੈ।
ਹਾਂ ਹਾਂ ਇੱਕ ਰੁਝੇਵਾਂ ਆ ਜੀ। ਦੇਖੋ, ਇੱਕ ਰੁਝੇਵਾਂ ਆ ਜੀ, ਪ੍ਰੋਫਿਟ ਮੇਕਿੰਗ ਹੈ ਜੀ। ਸਾਡੀਆਂ ਭੈਣਾਂ, ਸਾਡੇ ਬੱਚੇ ਸਾਰੇ ਇੱਥੇ ਹੁੰਦੇ ਆ, ਇਹ ਚੰਗੀ ਗੱਲ ਹੈ।
ਹਾਂ।
ਪਰ ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ, ਅਸੀਂ ਆਸ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਦੇ 'ਚ ਪ੍ਰੋਫਿਟ ਵੀ ਜ਼ਰੂਰ ਕਰਾਂਗੇ ਜੀ।
ਹੂੰ। ਬਿਲਕੁਲ ਹੋਏਗਾ ਹੋਏਗਾ। ਤਾਂ ਇਹ ਪੈਕਿੰਗ ਫਿਰ ਤੁਸੀਂ ਇੱਥੇ ਹੀ ਕਰਦੇ ਹੋ ਇਹਦੀ?
ਹਾਂਜੀ ਹਾਂਜੀ, ਇੱਥੋਂ ਜਦੋਂ ਦੋ ਦਿਨ ਇੱਥੇ ਰਹਿ ਜਾਂਦਾ ਜੀ ਗੁੜ, ਖਿਲਾਰਤਾ, ਉਸ ਤੋਂ ਬਾਅਦ ਅਸੀਂ ਵਾਪਸ ਕ੍ਰੇਟਸ ਦੇ ਵਿੱਚ ਚਲੇ ਜਾਂਦਾ ਆ, ਤੇ ਕ੍ਰੇਟਸ ਤੋਂ ਬਾਅਦ ਫਿਰ ਅਸੀਂ ਜਦੋਂ ਇੱਥੋਂ ਦੋ ਦਿਨ ਬਾਅਦ ਪ੍ਰੋਡਕਸ਼ਨ ਰੂਮ ਤੋਂ ਬਾਅਦ ਇਹ ਪੈਕੇਜਿੰਗ, ਸੌਰੀ, ਹੀਟਿੰਗ ਰੂਮ ਤੋਂ ਬਾਅਦ ਪੈਕੇਜਿੰਗ ਰੂਮ 'ਚ ਆ ਜਾਂਦਾ।
ਜੀ। ਹਾਂ। ਠੀਕ ਹੈ। ਠੀਕ ਹੈ।
ਤੇ ਜਦੋਂ ਇਹ ਪੈਕੇਜਿੰਗ ਰੂਮ 'ਚ ਆਉਂਦਾ ਜੀ, ਤੇ ਇੱਥੇ ਸਾਡਾ ਸਟਾਫ ਬਹਿੰਦਾ, ਹੁਣ ਲੰਚ ਤੇ ਹੈ ਬੱਚੇ ਸਾਰੇ, ਤੇ ਇੱਥੇ ਸਾਡੀ ਮਟੀਰੀਅਲ ਜਿਹੜਾ ਪੈਕ ਹੁੰਦਾ ਆ ਔਰ ਉਸ ਹਿਸਾਬ ਦੇ ਨਾਲ ਡਿਲੀਵਰੀ ਹੋ ਕੇ ਚਲੇ ਜਾਂਦੀ ਜੀ Time to time.
ਠੀਕ ਹੈ, ਹਾਂਜੀ। ਠੀਕ ਹੈ। ਠੀਕ ਹੈ। ਜ਼ਿਆਦਾਤਰ ਫਿਰ ਕਿੱਥੇ ਰਹਿੰਦੀ ਹੈ ਜੀ ਇਹਦੀ ਡਿਮਾਂਡ? ਤੁਸੀਂ ਲੋਕਲ ਸੇਲ ਕਰਦੇ ਹੋ ਕਿ ਜਾਂ ਫਿਰ ਬਾਹਰ?
ਸਾਡੀ ਜੀ ਕਾਊਂਟਰ ਸੇਲ ਕਾਫੀ ਅੱਛੀ ਹੈ ਜੀ, ਔਰ ਕਾਊਂਟਰ ਸੇਲ ਦਾ ਸਾਨੂੰ ਐਡਵਾਂਟੇਜ ਇਹ ਹੈ ਕਿ ਲੋਕਾਂ ਨੂੰ ਨੌਲੇਜ ਬੜੀ ਹੈ ਜੀ।
ਠੀਕ ਹੈ।
ਸਾਡੇ ਇਲਾਕੇ ਦੇ ਜਿਹੜੇ ਨਿਵਾਸੀ ਹੈ ਜਾਂ ਸਾਡੇ ਕੋਲ ਬਾਹਰੋਂ ਚੰਡੀਗੜ੍ਹ ਤੋਂ, ਲੁਧਿਆਣੇ ਤੋਂ, ਫਿਰੋਜ਼ਪੁਰ ਤੋਂ, ਦੂਰੋਂ ਦੂਰੋਂ ਵੀ ਲੋਕੀ ਆਉਂਦੇ, ਜਿੱਥੇ ਜਿੱਦਾਂ ਤੁਹਾਡੇ ਵਰਗੇ ਸੱਜਣ ਕੋਈ ਵੀਡੀਓ ਬਣਾ ਜਾਂਦੇ ਆ ਤੇ ਉਹ ਫਿਰ ਜਦੋਂ ਮੈਸੇਜ ਪਾਸ ਔਨ ਹੁੰਦਾ ਤੇ ਉਹ ਇੱਥੇ ਆਉਂਦੇ ਆ।
ਹਾਂ। ਹੂੰ। ਹਾਂ। ਹੂੰ।
ਮੈਂ ਫੋਨ ਵੀ ਆਉਂਦੇ ਉਹਨਾਂ ਦੇ, ਸਾਨੂੰ ਬਾਹਰੋਂ ਬੜੇ ਫੋਨ ਆਉਂਦੇ ਆ, ਔਰ ਕਈਆਂ ਨੂੰ ਅਸੀਂ ਬਾਹਰ ਡਿਲੀਵਰ ਵੀ ਕਰੀਦਾ ਸਮਾਨ, ਫੋਰਨ ਵੀ ਭੇਜੀਦਾ ਆ।
ਹਾਂ। ਅੱਛਾ।
ਤੇ ਇਸ ਤਰੀਕੇ ਦੇ ਨਾਲ ਡਿਮਾਂਡ ਜਿਹੜੀ ਹੈਗੀ ਆ ਉਹ ਕਾਫੀ ਹੈ ਜੀ।
ਹੂੰ।
ਲੋਕਾਂ ਦਾ ਇੰਟਰਸਟ ਹੈਗਾ, ਸ਼ੌਕ ਦੇ ਨਾਲ ਲੋਕੀ ਇਸ ਚੀਜ਼ ਨੂੰ ਲੈ ਕੇ ਜਾਂਦੇ।
ਠੀਕ ਹੈ।
ਜਿਨ੍ਹਾਂ ਲੋਕਾਂ ਨੂੰ ਸਮਝ ਹੁੰਦੀ ਆ ਉਹ ਜ਼ਰੂਰ ਲੈ ਕੇ ਜਾਂਦੇ।
ਠੀਕ ਹੈ।
ਕੁਝ ਲੋਕੀ ਤਾਂ ਸਿਰਫ ਇਹ ਆ ਵੀ ਕਿਉਂਕਿ ਉਹਨਾਂ ਨੂੰ ਗੁੜ ਚੰਗਾ ਮਿਲਦਾ ਹੀ ਨਹੀਂ ਸੀ, ਜਿਹੜਾ ਸਾਡੇ ਵਾਲੀ ਸਥਿਤੀ ਸੀ, ਉਸ ਲਾਲਚ ਦੇ ਵਿੱਚ ਹੀ ਆ ਜਾਂਦੇ ਆ।
ਹਾਂ। ਅੱਛਾ।
ਬਾਕੀ ਜਿਹੜੇ ਬੈਨੀਫਿਟਸ ਤੇ ਲਾਸਸ, ਜਿੱਦਾਂ ਮੈਂ ਦੱਸਦਾ ਜੀ, ਲੋਕਾਂ ਨੂੰ ਇੰਨਾ ਜ਼ਿਆਦਾ ਗਿਆਨ ਵੀ ਨਹੀਂ ਹੈ, ਕਿਉਂਕਿ ਸਿੱਧ ਪੱਧਰੇ ਜੇ ਲੋਕੀ ਵੀ ਬਹੁਤ ਸਾਡੇ ਸੱਜਣ ਜਿਹੜੇ ਹੁੰਦੇ ਆਉਂਦੇ ਆ ਕਿ ਵੀ ਸ਼ੂਗਰ ਦਾ ਨੁਕਸਾਨ ਆ ਤੇ ਗੁੜ ਦਾ ਬੈਨੀਫਿਟ ਆ, ਉਹਨਾਂ ਨੂੰ ਇਕੁਏਟ ਕਰਨਾ, ਬੈਲੈਂਸ ਕਰਨਾ, ਉਹ ਚੀਜ਼ ਨਹੀਂ ਹੈ।
ਹਾਂ। ਬਿਲਕੁਲ, ਹਾਂ। ਹੂੰ। ਹਾਂ, ਕਈ ਵਾਰੀ ਜਿਵੇਂ ਪਿਓਰਟੀ ਨੂੰ ਚੈਲੰਜ ਕਰਦੇ ਹੋ ਤੁਸੀਂ, ਫਿਰ ਲੋਕੀ ਆ ਜਾਂਦੇ ਨੇ ਦੇਖਣ ਇੱਥੇ?
ਅਸੀਂ ਸਾਨੂੰ ਕੋਈ ਦਿੱਕਤ ਨਹੀਂ ਹੈ ਜੀ।
ਅੱਛਾ।
ਮਤਲਬ ਅਸੀਂ ਕਹਿੰਦੇ ਸਾਡੇ ਅ, ਸਾਡੇ ਘਰਾਂ ਤੋਂ ਲੈ ਕੇ ਅਸੀਂ ਜਿਹੜੀ ਚੀਜ਼ ਹੈ ਨਾ ਜੀ, ਇੱਥੇ ਹੀ ਗੁੜ ਜਿਹੜਾ ਹੈ ਪਿਓਰ ਗੁੜ ਹੋਊਗਾ, ਇਹਦੇ 'ਚ ਕੋਈ ਸ਼ੱਕ ਨਹੀਂ।
ਹਾਂ।
ਅਸੀਂ ਇੱਥੇ ਕੋਈ ਐਡਿਡ ਕੈਮੀਕਲ ਨਹੀਂ ਹੈ ਜੀ।
ਅੱਛਾ।
ਇੱਥੇ ਅਸੀਂ ਜਿੰਨੀ ਕੁ ਸਫਾਈ ਹਾਈਜੀਨ ਦੀ ਕੋਸ਼ਿਸ਼ ਕਰੀਦੀ ਹੈ ਜੀ, ਇਹ ਸਾਰਾ ਕੁਝ ਅਸੀਂ ਆਪਣੇ ਵੱਲੋਂ ਪੂਰਾ ਧਿਆਨ ਰੱਖੀਦਾ ਜੀ।
ਹਾਂ। ਠੀਕ ਹੈ।
ਤੇ ਕੋਈ ਇਦਾਂ ਦਾ ਫੰਕਸ਼ਨ ਨਹੀਂ ਹੁੰਦਾ ਜਿਹਦੇ ਤਹਿਤ ਕੋਈ ਸਾਡੇ ਉੱਤੇ ਕੋਈ ਉਂਗਲ ਚੱਕ ਸਕੇ। ਬਾਕੀ ਰਹੀ ਗੱਲ ਸ਼ੂਗਰ ਮਿਕਸ ਕਰਨ ਦੀ, ਸਾਡੇ ਕੋਲ ਬੜੇ ਲੋਕਾਂ ਨੇ ਆ ਕੇ ਇੱਥੇ ਸਾਨੂੰ ਅਪਰੋਚ ਕੀਤਾ ਕਿ ਜੀ ਤੁਸੀਂ ਸਾਨੂੰ ਇੰਨਾ ਮਾਲ ਦੇ ਦਿਓ।
ਹਾਂ। ਅੱਛਾ। ਹਾਂ।
ਸਪੈਸ਼ਲੀ ਐਕਸਪੋਰਟ ਜਿਹੜੇ ਆ, ਬਾਹਰ ਗੁੜ ਜਾਂਦਾ ਜਿਹੜਾ, ਉਹਦੇ ਵਿੱਚ ਉਹ ਸਾਨੂੰ ਮਤਲਬ ਪ੍ਰੋਪਰ ਆ ਕੇ ਕਹਿੰਦੇ ਜੀ ਵੀ ਤੁਸੀਂ ਤੀਹ ਪਰਸੈਂਟ ਸ਼ੂਗਰ ਪਾ ਦਿਓ ਤੇ ਸਾਡੇ ਲਈ ਪ੍ਰੋਡਿਊਸ ਕਰ ਦਿਓ।
ਅੱਛਾ। ਹਾਂ। ਅੱਛਾ। ਹਾਂ। ਅੱਛਾ।
ਸਾਡੇ ਲਈ ਪ੍ਰੋਡਿਊਸ ਕਰ ਦਿਓ ਜਾਂ ਆਪਣੇ ਬ੍ਰਾਂਡ ਦੇ ਦਿਓ। ਅਸੀਂ ਕਿਹਾ ਜੀ ਚਾਹੇ ਤੀਹ ਪਰਸੈਂਟ ਜਾਂ ਚਾਹੇ ਵੀਹ ਪਰਸੈਂਟ, ਚਾਹੇ ਜ਼ੀਰੋ ਪੁਆਇੰਟ ਇੱਕ ਪਰਸੈਂਟ ਵੀ ਇੱਥੇ ਸ਼ੂਗਰ ਨਹੀਂ ਅਸੀਂ ਐਡ ਕਰਨੀ ਜੀ।
ਹਾਂ। ਹੂੰ।
ਥੋੜ੍ਹੇ ਜਿਹੇ ਉਹਦੇ ਚੈਲੰਜਸ ਵੀ ਹੈਗੇ। ਜਿਹੜਾ ਬਾਹਰ ਗੁੜ ਜਾਂਦਾ ਨਾ ਜੀ, ਉਹ ਕਿਉਂਕਿ ਸਮੁੰਦਰ ਰਾਹੀਂ ਜਾਂਦਾ ਤੇ ਉਹਦੇ ਚ ਮੋਇਸਚਰ ਲੈਵਲ ਜੇ ਥੋੜ੍ਹਾ ਜਿਹਾ ਆ ਗਿਆ ਤੇ ਖੰਡ ਜਿਹੜੀ ਹੈਗੀ ਆ ਉਹ ਮੋਇਸਚਰ ਲੈਵਲ ਨੂੰ ਘਟਾ ਦਿੰਦੀ ਆ।
ਹਾਂ। ਅੱਛਾ।
ਤੇ ਇਸ ਕਰਕੇ ਉਹ ਖੰਡ ਵਾਲਾ ਗੁੜ ਬਾਹਰ ਪਹੁੰਚ ਜਾਂਦਾ ਛੇਤੀ।
ਅੱਛਾ।
ਤੇ ਇਹਦਾ ਰਿਸਕ ਨਹੀਂ ਕੋਈ ਲੈਂਦਾ ਜੀ, ਕਿਉਂਕਿ ਇਹ ਪਿਓਰ ਫਾਰਮ ਹੁੰਦੀ ਹੈ ਤੇ ਇਸ ਕਰਕੇ ਇਹਦੀ ਗੁੰਜਾਇਸ਼ ਜਿਹੜੀ ਹੈਗੀ ਆ ਸਲਾਬਣ ਦੀ ਜਾਂ ਸਿੱਲਣ ਦੀ ਹੈਗੀ ਆ, ਚੋਣ ਦੀ ਹੈਗੀ ਆ।
ਹਾਂ। ਹੂੰ। ਠੀਕ ਹੈ।
ਇਸ ਕਰਕੇ ਇਹ ਇੱਕ ਚੈਲੰਜ ਰਹਿੰਦਾ ਆ। ਤੇ
ਇਹ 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 ਫਿਰ ਤੁਸੀਂ ਕੋਰੀਅਰ ਵੀ ਕਰ ਦਿੰਦੇ ਹੋ?
ਹਾਂਜੀ ਹਾਂਜੀ, ਅਸੀਂ ਕੋਰੀਅਰ ਕਰਦੇ ਹਾਂ ਜੀ, ਅਸੀਂ ਕੋਰੀਅਰ ਕਰ ਦਿੰਦੇ ਹਾਂ।
ਅੱਛਾ।
ਜਿਹੜੇ ਸਾਥੀ ਸਾਡਾ ਜਿਹੜਾ ਹੈਗਾ ਆ, ਅਸੀਂ ਸਾਡੇ ਬੰਦੇ ਅਸੀਂ ਅਪੁਆਇੰਟ ਕੀਤੇ ਹੋਏ ਆ, ਜਿੱਦਾਂ ਜਿੱਦਾਂ ਕਿਸੇ ਦੀ ਡਿਮਾਂਡ ਹੈਗੀ ਆ।
ਠੀਕ ਹੈ।
ਤਕਰੀਬਨ ਬਹੁਤ ਗੁੜ ਸਾਡਾ ਇੱਦਾਂ ਲੋਕੀ ਆਉਂਦੇ, ਕਿਸੇ ਨੇ ਪੰਦਰਾਂ ਕਿੱਲੋ, ਕਿਸੇ ਨੇ ਦਸ ਕਿੱਲੋ, ਕੋਈ ਪੰਜ ਪੰਜ ਕਿੱਲੋ ਦਾ ਵੀ ਕੋਰੀਅਰ ਕਰਕੇ ਮੰਗਵਾਉਂਦੇ ਲੋਕੀ, ਅਸੀਂ ਉਹਨਾਂ ਦਾ ਉਹ ਐਂਟਰਟੇਨ ਕਰੀਦਾ ਜੀ। ਕਿਉਂਕਿ ਸਾਨੂੰ ਲੱਗਦਾ ਕਿ ਬਹੁਤ ਪ੍ਰੇਮ ਦੇ ਨਾਲ ਜਿਹੜੇ ਸਪੈਸ਼ਲੀ ਐਨ ਆਰ ਆਈ ਸਾਥੀ ਜਿਹੜੇ ਹੈਗੇ ਆ, ਉਹ ਇੰਨੇ ਕੁ ਪ੍ਰੇਮ ਦੇ ਨਾਲ ਉਹਨਾਂ ਦਾ ਹੁੰਦਾ ਕਿ ਅਸੀਂ ਇਹ ਦੇਖੀਦਾ ਕਿ ਵੀ ਅੱਠ ਸੌ ਰੁਪਈਆ ਕਿੱਲੋ ਜਾਣ ਦਾ ਲੱਗ ਜਾਣਾ ਤੇ ਸੌ ਸਵਾ ਸੌ ਰੁਪਈਏ ਕਿੱਲੋ ਦਾ ਗੁੜ ਹੋਣਾ ਆ, ਪਰ ਉਹਨਾਂ ਦਾ ਸ਼ੌਕ ਆ ਵੀ ਹਜ਼ਾਰ ਰੁਪਏ ਦਾ ਗੁੜ, ਪਰ ਉਹਨਾਂ ਨੂੰ ਚਾਹੀਦਾ ਉੱਥੇ।
ਠੀਕ ਹੈ। ਹਾਂ। ਹੂੰ। ਹੂੰ। ਹਾਂ। ਹਾਂ, ਇੱਕ ਟਰਸਟ ਹੈ ਕਿ ਪੰਜਾਬ ਤੋਂ ਮੰਗਾਈਏ, ਪਰ ਕਹਿੰਦੇ ਨੇ ਕਿ ਉਹਨਾਂ ਨਾਲ ਵੀ ਧੋਖਾ ਹੋ ਜਾਂਦਾ ਫਿਰ।
ਟਰਸਟ ਹੈ ਜੀ। ਹਾਂ ਹਾਂ ਹਾਂ, ਬਸ ਉਹੀ ਚੀਜ਼ ਹੈਗੀ ਆ। ਤੇ ਇੱਥੋਂ ਸਾਡੀ ਇਸ ਚੀਜ਼ ਦੀ ਅਸੀਂ ਗਾਰੰਟੀ ਦਿੰਦੇ ਹਾਂ ਕਿ ਜੀ ਅਸੀਂ ਕੋਈ ਮਿਕਸਿੰਗ ਨਹੀਂ ਕਰਦੇ, ਕੋਈ ਕੁਛ ਨਹੀਂ ਕਰਦੇ।
ਹਾਂ। ਹੂੰ।
ਬਟ ਨਾ ਸਾਡੇ ਕੋਲ ਔਰਗੈਨਿਕ ਟੈਗ ਨਹੀਂ ਹੈ ਜੀ, ਇਹ ਤੁਹਾਨੂੰ ਅਸੀਂ ਐਵੇਂ ਕਹੀਏ ਔਰਗੈਨਿਕ ਟੈਗ ਨਹੀਂ ਹੈ ਸਾਡੇ ਕੋਲ, ਪਰ ਮੈਂ ਇਹ ਮਹਿਸੂਸ ਕਰਦਾ ਵੀ ਔਰਗੈਨਿਕ ਪੱਖੋਂ ਅਸੀਂ ਕੋਈ ਕਮੀ ਨਹੀਂ ਛੱਡੀ ਦੀ ਜੀ।
ਠੀਕ ਹੈ। ਠੀਕ ਹੈ। ਹਾਂ। ਹੂੰ, ਠੀਕ ਹੈ ਜੀ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ।
ਬਹੁਤ ਬਹੁਤ ਮਿਹਰਬਾਨੀ।